ਢਾਡੀ ਇੱਕ ਕਲਾ ਵਾ, ਜਿਵੇਂ ਕਿ ਆਪ ਜੀ ਜਾਣਦੇ ਹੋ, ਇੱਕ ਹੁਨਰ ਹੈ। ਮੈਂ ਤਾਂ ਕਹਾਂਗਾ ਵੀ ਇਹ ਕਰਾਮਾਤ ਇੱਕ ਕਰਕੇ ਵਿਖਾਉਂਦੇ ਨੇ, ਜਿਵੇਂ ਨਿਰਜੀਵ ਚੀਜ਼ਾਂ ਦੇ ਵਿੱਚੋਂ ਇੱਕ ਸੁਰ ਪੈਦਾ ਕਰ ਦੇਣਾ। ਕਹਾਂਗੇ ਵੀ ਪੱਥਰ ਦਿਲ ਵੀ ਬੰਦਾ ਹੋਏਗਾ, ਉਹਨੂੰ ਵੀ ਮੋਮ ਬਣਾ ਦਿੰਦੇ ਨੇ। ਇਸੇ ਕਰਕੇ ਛੇਵੇਂ ਪਾਤਸ਼ਾਹ ਨੇ ਢਾਡੀ ਕਲਾ ਨੂੰ ਪ੍ਰਫੁੱਲਤ ਕੀਤਾ ਸੀ। ਇਹ ਸਾਡੇ ਸਿੱਖ ਪੰਥ ਦਾ ਇੱਕ ਪ੍ਰਚਾਰ ਦਾ ਇੱਕ ਹਿੱਸਾ ਵਾ ਔਰ ਇਹਨਾਂ ਦਾ ਮੈਂ ਕਹਿੰਦਾ ਵੀ ਜਿੰਨਾ ਵੀ ਧੰਨਵਾਦ ਹੋ ਸਕੇ, ਜਿੰਨਾ ਵੀ ਇਹਨਾਂ ਦਾ ਸਤਿਕਾਰ ਹੋ ਸਕੇ ਢਾਡੀਆਂ ਦਾ, ਢਾਡੀ ਕਲਾ ਦਾ, ਉਨਾ ਹੀ ਸਾਨੂੰ ਕਰਨਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਵੱਲੋਂ ਵਰਸੋਈ ਹੋਈ ਕਲਾ ਵਾ ਇੱਕ। ਸਾਹਿਬ ਜੀ, ਆਪ ਜੀ ਪਹੁੰਚੇ ਹੋ ਬਿਲਾਸਪੁਰ ਦੇ ਵਿੱਚ, ਆਪ ਜੀ ਦੀ ਇਹ ਯੂਪੀ ਦੇ ਵਿੱਚ ਪਹਿਲੀ ਫੇਰੀ ਹੈ ਜਾਂ ਇਸ ਤੋਂ ਪਹਿਲਾਂ ਵੀ ਆਪ ਆ ਚੁੱਕੇ ਹੋ?
ਨਹੀਂ ਭਾਈ ਸਾਹਿਬ, ਮੈਂ ਯੂਪੀ ਦੇ ਵਿੱਚ ਮੇਰਾ ਇਹ ਪਹਿਲਾ ਸਮਾਗਮ ਆ, ਪਹਿਲਾ ਦੀਵਾਨ ਆ।
ਜੀ।
ਤੇ ਯੂਪੀ ਦੇ ਵਿੱਚ ਆ ਬਿਲਾਸਪੁਰ ਦੇ ਵਿੱਚ ਅਸੀਂ ਪਹਿਲੀ ਵਾਰ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ।
ਜੀ, ਆਪ ਜੀ ਦਾ ਭਾਈ ਸਾਹਿਬ ਜੀ, ਇਹ ਕਿੰਨੇ ਕੁ ਚਿਰ ਤੋਂ ਆਪ ਜੀ ਜਿਹੜੇ ਆ ਇਸ ਕਿੱਤੇ ਦੇ ਵਿੱਚ ਹੋ?
ਅਹ ਵੀਰ ਜੀ, ਇਸ ਕਿੱਤੇ ਦੇ ਵਿੱਚ ਜੇ ਵੇਖ ਲਈਏ ਤਾਂ ਮੈਂ ਬਚਪਨ ਤੋਂ ਹੀ ਹਾਂ ਜੀ। ਮੇਰੇ ਪਿਤਾ ਜੀ ਸੀ ਢਾਡੀ ਗਿਆਨੀ ਨਿਰਮਲ ਸਿੰਘ ਬਾਗੀ ਸਲੀਨੇ ਵਾਲੇ, ਤੇ ਉਹਨਾਂ ਤੋਂ ਮੈਂ ਬਚਪਨ ਤੋਂ ਹੀ, ਮੈਂ ਤੀਜੀ ਚੌਥੀ ਚ ਪੜ੍ਹਦਾ ਸੀ ਜਦੋਂ ਮੈਂ ਉਹਨਾਂ ਦੇ ਨਾਲ ਗਾਉਣ ਲੱਗ ਪਿਆ ਸੀ ਢੱਡ ਤੇ। ਤੇ ਜੇ ਮੈਂ ਪ੍ਰਚਾਰ ਕ- ਪ੍ਰਚਾਰਕ ਦੇ ਤੌਰ ਤੇ ਦੇਖਾਂ ਤੇ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਅਕਤੂਬਰ ਮਹੀਨੇ ਦੇ ਵਿੱਚ ਮੈਂ ਆਪ ਖੁਦ ਪ੍ਰਚਾਰਕ ਬਣ ਕੇ ਨਾਲ ਸਾਥੀਆਂ ਦੇ ਨਾਲ ਸੇਵਾਵਾਂ ਨਿਭਾ ਰਿਹਾ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸੇ ਤਰ੍ਹਾਂ ਸੰਗਤਾਂ ਦੇ ਦਰਸ਼ਨ ਕਰਕੇ ਉਹਨਾਂ ਦੇ ਨਾਲ ਜਿੰਨੀ ਕੁ ਦਾਤੇ ਨੇ ਸਾਨੂੰ ਬੁੱਧੀ ਬਖਸ਼ੀ ਹੈ, ਸਾਡੀ ਤੇ ਤੁੱਛ ਬੁੱਧੀ ਹੈ, ਤੇ ਬਸ ਤੁੱਛ ਬੁੱਧੀ ਦੇ ਅਨੁਸਾਰ ਅਸੀਂ ਇਹ ਇਤਿਹਾਸ ਸੰਗਤਾਂ ਦੇ ਨਾਲ ਸਾਂਝਾ ਕਰ ਰਹੇ ਹਾਂ।
ਹੂੰ ਭਾਈ ਸਾਹਿਬ ਜੀ, ਅਹ ਵੇਖੋ ਜੀ, ਅਹ ਜਿਵੇਂ ਜਿਵੇਂ ਸਮਾਂ ਚੇਂਜ ਹੋ ਰਿਹਾ ਵਾ, ਜਿਵੇਂ ਜਿਵੇਂ ਨਾ ਕੁਝ ਤਰੱਕੀ ਹੋ ਰਹੀ ਹੈ, ਕਿੰਨੇ ਵੀ ਤਰੱਕੀ ਹੈ। ਵੈਸੇ ਤਾਂ ਮੈਂ ਤਾਂ ਇਹ ਸਮਝਦਾ ਹੁੰਦਾ ਕਈ ਵਾਰ ਵੀ ਮੇਰੇ ਆਪਣੇ ਵਿਚਾਰ ਨੇ ਵੀ ਇਹ ਮਨੁੱਖਤਾ ਦੇ ਜਿਹੜਾ ਵਿਨਾਸ਼ ਦਾ ਕਾਰਨ ਵੀ ਇਹ ਜਿਹੜੀ ਅੱਜ ਦੀ ਅਜੋਕੀ ਤਰੱਕੀ ਹੈ, ਇਹੋ ਹੀ ਬਣੇਗੀ ਆਉਣ ਵਾਲੇ ਸਮੇਂ ਦੇ ਵਿੱਚ। ਇਹਦੇ ਵਿੱਚ ਜਿਹੜੀ ਇਹ ਸਾਡੀ ਪੁਰਾਤਨ ਕਲਾ ਆ ਇੱਕ ਅਹ, ਜਿਹੜੀ ਢਾਡੀ ਅਹ, ਪ੍ਰਥਾ ਵਾ, ਇਹਦੇ ਵਿੱਚ ਆਪ ਜੀ ਨੂੰ ਕੋਈ ਸਮੱਸਿਆਵਾਂ ਆ ਰਹੀਆਂ ਨੇ, ਕੋਈ ਚੇਂਜ ਹੋ ਰਿਹਾ ਵਾ ਇਹਦੇ ਵਿੱਚ?
ਹਾਂਜੀ, ਇਹਦੇ ਵਿੱਚ ਇਸ ਤਰ੍ਹਾਂ ਆ ਜੀ, ਜਿਹੜੀ ਢਾਡੀ ਕਲਾ ਛੇਵੇਂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਵੈਸੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਕਹਿੰਦੇ ਵੀ ਮੈਂ ਉਸ ਅਕਾਲ ਪੁਰਖ ਦਾ ਢਾਡੀ ਹਾਂ, ਹਨਾ। ਇਸ ਤੋਂ ਬਾਅਦ ਜੇ ਢੱਡ ਤੇ ਸਰੰਗੀ ਦੇ ਉੱਪਰ ਵੀਰ ਰਸੀ ਦੇ ਵਿੱਚ ਵਾਰਾਂ ਗਾਉਣ ਦੀ ਕਹਾਣੀ ਆਉਂਦੀ ਹੈ ਤਾਂ ਇਹ ਛੇਵੇਂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਵੀ ਵੀਰ ਰਸੀ ਦੇ ਵਿੱਚ ਢਾਡੀ ਵਾਰਾਂ ਗਾਇਨ ਕਰਨੀਆਂ, ਜੰਮੇ ਹੋਏ ਖੂਨ ਨੂੰ ਔਰ ਉਹਨੂੰ ਨਾੜਾਂ ਦੇ ਵਿੱਚ ਤੋਰ ਦੇਣਾ, ਫਿਰ ਜੋਸ਼ ਭਰ ਦੇਣਾ। ਤੇ ਸਿੱਖਾਂ ਨੇ ਫਿਰ ਲੜਨ ਮਰਨ ਦੇ ਵਾਸਤੇ, ਕਿਉਂਕਿ ਦੇਸ਼ ਕੌਮ ਧਰਮ ਦੀ ਖਾਤਰ, ਕੋਈ ਜੋਰੋ ਜਰ ਜ਼ਮੀਨ ਬਦਲੇ ਨਹੀਂ, ਇੱਕ ਦੇਸ਼ ਕੌਮ ਧਰਮ ਦੀ ਖਾਤਰ ਜ਼ੁਲਮ ਤੇ ਜ਼ਾਲਮ ਦਾ ਨਾਸ਼ ਕਰਨ ਦੇ ਵਾਸਤੇ ਫਿਰ ਉਹ ਕਿਵੇਂ ਤਾਕਤ ਆ ਕੇ ਤੇ ਉਹਨਾਂ ਦੇ ਵਿੱਚੋਂ ਲੜਦੇ ਨੇ, ਹਨਾ।
ਹਾਂ ਹਾਂ ਹਾਂ
ਪਰ ਜਿਹੜੀ ਢਾਡੀ ਕਲਾ ਆ, ਜੇ ਵੇਖਿਆ ਜਾਵੇ ਅੱਜ ਕੱਲ੍ਹ, ਮੈਂ ਵੈਸੇ ਕਹਿਣਾ ਨਹੀਂ ਚਾਹੁੰਦਾ, ਢਾਡੀ ਸ਼੍ਰੇਣੀ ਦੇ ਵਿੱਚ ਵੀ ਥੋੜ੍ਹਾ ਜਿਹਾ ਝੋਲ ਆਈ ਆ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਆ ਵੀ ਇਹਨਾਂ ਨੂੰ ਗੀਤਾਂ ਦੇ ਰੂਪ ਦੇ ਵਿੱਚ ਵੀ ਦਿੱਤਾ ਜਾਂਦਾ ਵੀ ਅਸੀਂ ਜੇ ਢਾਡੀ ਕਲਾ 'ਚ ਰਹੀਏ ਤੇ ਬਹੁਤ ਚੰਗੀ ਗੱਲ ਹੈ।
ਹਾਂ
ਢਾਡੀ ਕਲਾ ਦੇ ਵਿੱਚ ਰਹਿ ਕੇ ਅਸੀਂ ਕਵਿਤਾਵਾਂ ਸੁਣਾਈਏ, ਢਾਡੀ ਕਲਾ ਜਿਹੜੀ ਉਹ ਢਾਡੀ ਸੱਭਿਆਚਾਰ ਆ ਜਿਹੜਾ ਸਾਡਾ ਉਹ ਸਾਂਭਿਆ ਜਾਂਦਾ ਹੈ, ਤੇ ਨਹੀਂ ਤਾਂ ਇਹ ਵੀ ਇੱਕ ਮੁੜ ਕੇ ਰਲਗੱਡ ਹੋ ਜਾਣਾ ਢਾਡੀ ਕਲਾ ਵੀ।
ਹਾਂ ਹਾਂ
ਇਸ ਵਾਸਤੇ ਇਹੀ ਹੈ ਵੀ ਜੇ ਢਾਡੀ ਕਲਾ ਦੇ ਵਿੱਚ ਰਹਿ ਕੇ ਢਾਡੀ ਵੰਨਗੀਆਂ ਗਾਈਏ ਤੇ ਚੰਗੀ ਗੱਲ ਹੈ, ਨਹੀਂ ਤਾਂ ਫਿਰ ਇਹਨੂੰ ਵੀ ਇੱਕ ਗੀਤਾਂ ਦੇ ਤੌਰ ਤੇ ਵੇਖਿਆ ਜਾਣਾ।
ਹਾਂ ਇਹ ਇਹ ਜਿਹੜਾ ਅ, ਮਤਲਬ ਚ- ਅ, ਬਦਲਾਵ ਆ ਰਿਹਾ ਹੌਲੀ ਹੌਲੀ, ਉਹਦਾ ਅਸਰ ਕਿਤੇ ਨਾ ਕਿਤੇ ਇਸ ਕਲਾ ਤੇ ਪੈ ਰਿਹਾ ਵਾ।
ਹਾਂਜੀ, ਪੈ ਰਿਹਾ ਜੀ, ਬਿਲਕੁਲ ਪੈ ਰਿਹਾ।
ਹਾਂਜੀ, ਤੇ ਇਹ ਇਸ ਸਮੇਂ ਸਾਡੇ ਪੰਜਾਬ ਦੇ ਵਿੱਚ ਕਿੰਨੇ ਕੁ ਸਿਰ ਕੱਢਵੇਂ ਆਪ ਜੀ ਦੇ ਹਿਸਾਬ ਦੇ ਨਾਲ ਇਸ ਪ੍ਰਥਾ ਨਾਲ ਜੁੜੇ ਹੋਏ ਢਾਡੀ ਹੋਣਗੇ, ਜਿਹੜੇ ਕਿ ਨਿਰੋਲ ਇਸ ਪ੍ਰਥਾ ਨੂੰ ਅਪਣਾਏ ਹੋਣ, ਜਿਹੜੇ ਕਿ ਮਤਲਬ ਕਿ ਹਰ ਚੀਜ਼ ਨੂੰ ਰਲ ਗੱਡ ਕਰਦੇ ਹੋਣ?
ਬਹੁਤ ਨੇ ਜੀ, ਤਕਰੀਬਨ ਤਕਰੀਬਨ ਢਾਡੀ ਕਲਾ ਦੇ ਨਾਲ ਜਿਹੜੇ ਪੁਰਾਤਨ ਜਥੇ ਨੇ ਤੁਰੇ ਆਉਂਦੇ ਨੇ ਹਨਾ, ਉਹ ਵਧੀਆ ਢਾਡੀ ਕਲਾ ਦੇ ਵਿੱਚ ਰਹਿ ਕੇ ਵੰਨਗੀਆਂ ਗਾਇਨੀਆਂ ਗਾਇਨ ਸ਼ੈਲੀ ਆ ਜਿਹੜੀ ਰੱਖ ਰਹੇ ਆ।
ਹੂੰ
ਨੌਜਵਾਨ ਹੁਣ ਵੀ ਵੈਸੇ ਮੇਰਾ ਖਿਆਲ ਆ ਵਿੱਚੋਂ ਕੁਛ ਝੋਲ ਪਈ ਸੀ, ਹੁਣ ਜਿੰਨੇ ਨੌਜਵਾਨ ਢਾਡੀ ਵੀ ਆ ਰਹੇ ਆ ਨਾ, ਉਹ ਵੀ ਤਕਰੀਬਨ ਹੁਣ ਢਾਡੀ ਕਲਾ ਹੀ ਚਾਹੁੰਦੇ ਆ।
ਹੂੰ ਹੂੰ ਹੂੰ
ਵੈਸੇ ਫੇਰ ਇੱਕ ਵਾਰ ਮੋੜ ਪੈ ਗਿਆ ਢਾਡੀ ਕਲਾ ਦੇ ਵਿੱਚ।
ਅੱਛਾ ਜੀ।
ਪਹਿਲਾਂ ਕਿਵੇਂ ਨਾ ਕਿਵੇਂ ਸੀ ਵੀ ਕਿਸੇ ਨੇ ਤਰਜ਼ਾਂ ਦੇ ਵਿੱਚ ਆ ਜਾਣਾ ਹਨਾ, ਤਰਜ਼ਾਂ ਗਾਉਣ ਲੱਗ ਪੈਣੀਆਂ, ਤੇ ਹੁਣ ਜਿੰਨੇ ਨੌਜਵਾਨ ਆ ਰਹੇ ਉਹ ਵੀ ਮਿਹਨਤ ਕਰਕੇ ਇੱਕ ਚੰਗੀ ਮਿਹਨਤ ਕਰ ਰਹੇ ਆ ਤੇ ਕਰਨੀ ਵੀ ਚਾਹੀਦੀ ਹੈ।
ਹੂੰ
ਉਹ ਮਿਹਨਤ ਕਰਕੇ ਹੁਣ ਫੇਰ ਉਹ ਢਾਡੀ ਕਲਾ ਵੱਲ ਮੁੜ ਕੇ ਆਇਆ ਵੀ ਹਾਂ ਵੀ ਨਹੀਂ ਯਾਰ, ਢਾਡੀ ਕਲਾ ਜਿਹੜੀ ਹੈ ਉਹ ਉਹਦੇ ਵਿੱਚ ਬੜਾ ਰਸ ਹੈ ਤੇ ਉਹਦੇ ਨਾਲ ਸੰਗਤ ਆ ਜਿਹੜੀ ਬੜੇ ਧਿਆਨ ਦੇ ਨਾਲ ਬੈਠ ਕੇ ਮਨ ਦੀ ਟਿਕਾ ਬਣਾ ਕੇ ਜਿਹੜਾ ਉਹ ਸੁਣਦੇ ਆ, ਤੇ ਫਿਰ ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਖਿੱਚ ਪੈਦਾ ਹੁੰਦੀ, ਹਾਂ ਵੀ ਸਾਡੀ ਢਾਡੀ ਕਲਾ 'ਚ ਜਿਉਂਦੀ ਆ।
ਇਹ ਜਿਹੜੀ ਢਾਡੀ ਕਲਾ ਵਾ, ਇਹ ਇਹਦੀ ਜਿਹੜੀ ਮੌਲਿਕਤਾ ਵਾ ਉਹ ਬਣੀ ਰਹਿਣੀ ਚਾਹੀਦੀ ਆ। ਜੇ ਇਹਦੇ ਵਿੱਚ ਫਿਲਮੀ ਤਰਜ਼ਾਂ ਵਾੜ ਦਿੰਦੇ ਨੇ, ਮੰਨ ਲਓ ਫਿਲਮੀ ਗਾਣਿਆਂ ਦੀਆਂ ਜਾਂ ਤਰਜ਼ਾਂ ਵਾੜ ਦਿੰਦੇ ਨੇ, ਉਹ ਕਿਤੇ ਨਾ ਕਿਤੇ ਫਿਰ ਉਹ ਥੋੜ੍ਹੇ ਚਿਰ ਵਾਸਤੇ ਮਤਲਬ ਕਿ ਸੰਗਤ ਨੂੰ ਜਾਂ ਲੋਕਾਂ ਨੂੰ ਅਟਰੈਕਟ ਕਰੇਗੀ, ਪਰ ਬਾਅਦ ਚ ਉਹਦਾ ਰਸ ਖਤਮ ਹੋ ਜਾਏਗਾ।
ਬਿਲਕੁਲ ਬਣੀ, ਰਸ ਖਤਮ ਹੋ ਜਾਏਗਾ ਜੀ, ਬਿਲਕੁਲ ਸਹੀ ਹੈ ਜੀ।
ਹੂੰ
ਤੇ ਕਿਉਂਕਿ ਢਾਡੀ ਕਲਾ ਦੇ ਵਿੱਚ ਬਹੁਤ ਵੰਨਗੀਆਂ, ਮੇਰੇ ਦਾਦਾ ਉਸਤਾਦ ਗਿਆਨੀ ਬਾਪੂ ਸੋਹਣ ਸਿੰਘ ਜੀ ਸੀਤਲ ਸਾਹਿਬ ਸੱਚਖੰਡ ਵਾਸੀ ਹੈ ਨਾ, ਉਹ ਢਾਡੀ ਕਲਾ ਦੇ ਵਿੱਚ ਰਹਿ ਕੇ ਉਹਨਾਂ ਨੇ ਵੰਨਗੀਆਂ ਲਿਖੀਆਂ।
ਜੀ।
ਤੇ ਅੱਜ ਕੱਲ੍ਹ ਕਿਹੜਾ ਢਾਡੀ ਆ ਜਿਹੜਾ ਬਾਪੂ ਸੋਹਣ ਸਿੰਘ ਸੀਤਲ ਨੂੰ ਨਹੀਂ ਗਾਉਂਦਾ?
ਹੂੰ
ਹਰ ਇੱਕ ਜਿਹੜਾ ਢਾਡੀ ਆ ਉਹ ਬਾਪੂ ਸੋਹਣ ਸਿੰਘ ਸੀਤਲ ਜੀ ਨੂੰ ਪੜ੍ਹ ਰਿਹਾ, ਉਹਨਾਂ ਦੀਆਂ ਕਵਿਤਾਵਾਂ ਗਾ ਰਹੇ ਆ।
ਹੂੰ
ਤੇ ਇਸ ਵਾਸਤੇ ਮੈਂ ਚਾਹੁੰਦਾ ਵੀ ਢਾਡੀ ਕਲਾ ਦੇ ਵਿੱਚ, ਕਿਉਂਕਿ ਮੈਂ ਅੱਜ ਕੱਲ੍ਹ ਵਿਦਿਆਰਥੀ ਹਾਂ ਜੀ ਗਿਆਨੀ ਸਰੂਪ ਸਿੰਘ ਜੀ ਕੜਿਆਣਾ ਸਾਹਿਬ, ਮੈਂ ਉਹਨਾਂ ਦਾ ਵਿਦਿਆਰਥੀ ਹਾਂ ਤੇ ਉਹਨਾਂ ਦਾ ਵੀ ਅੱਜ ਕੱਲ੍ਹ ਨਾਂ ਆ, ਕਿਉਂਕਿ ਉਹਨਾਂ ਦੀ ਖੋਜ ਬਹੁਤ ਆ, ਖੋਜ ਭਰਪੂਰ ਇਤਿਹਾਸ ਆ, ਨਵੇਂ ਨਵਾਂਪਨ ਇਤਿਹਾਸ ਦੇ ਵਿੱਚ ਲੈ ਕੇ ਸੰਗਤਾਂ ਦੇ ਨਾਲ ਸਾਂਝਾ ਕਰਨਾ, ਤੇ ਗੁਰੂ ਸਾਹਿਬਾਂ ਦੀ ਉਹਨਾਂ ਤੇ ਵੀ ਕਿਰਪਾ, ਤੇ ਮੈਂ ਉਹਨਾਂ ਦਾ ਵਿਦਿਆਰਥੀ ਅੱਜ ਕੱਲ੍ਹ, ਉਹਨਾਂ ਦੇ ਕੋਲੋਂ ਮੈਂ ਸਿੱਖ ਰਿਹਾ, ਨਾਲੋਂ ਨਾਲ ਸੰਗਤਾਂ ਦਰਸ਼ਨ ਦੀਦਾਰੇ, ਸੰਗਤਾਂ ਦੇ ਨਾਲ ਸਾਂਝਾਂ ਪਾ ਰਹੇ ਨਾਲੋਂ, ਕਿਉਂਕਿ ਬੰਦਾ ਸਾਰੀ ਉਮਰ ਸਿੱਖਦਾ ਹੈ ਤੇ ਸਿੱਖਣਾ ਚਾਹੀਦਾ
ਜੀ। ਹੂੰ ਹੂੰ ਅ, ਭਾਈ ਸਾਹਿਬ ਜੀ, ਅ, ਜਿਵੇਂ ਨਾ ਇੱਕ ਸਵਾਲ ਮੇਰੇ ਮਨ 'ਚ ਵੀ ਆਉਂਦਾ ਤੇ ਕਈਆਂ ਦੇ ਹੋਰ ਵੀ ਮਨ 'ਚ ਆਉਂਦਾ ਵਾ, ਜਿਵੇਂ ਆਪ ਜੀ ਬੰਦ ਹੈ, ਬੰਦ ਲਿਖਦੇ ਹੋ, ਛੰਦ ਲਿਖਦੇ ਹੋ, ਹਨਾ ਜੀ, ਜਾਂ ਵਣਗੀਆਂ ਲਿਖਦੇ ਹੋ, ਇਹ ਆਪ ਖੁਦ ਹੀ ਲਿਖਦੇ ਹੋ ਜਾਂ ਇਹਦੇ ਵਾਸਤੇ ਵੱਖਰੇ ਗੀਤਕਾਰ ਹੁੰਦੇ ਨੇ, ਜਿਵੇਂ ਕਹਿ ਸਕਦੇ ਆਪਾਂ, ਜਾਂ ਰਾਈਟਰ ਹੁੰਦੇ ਨੇ, ਉਹ ਲਿਖਦੇ ਨੇ?
ਜੀ। ਹਾਂਜੀ। ਨਹੀਂ ਜੀ, ਮੈਂ ਆਪ ਖੁਦ ਵੀ ਲਿਖਦਾ ਆ, ਮੇਰੇ ਪਿਤਾ ਜੀ ਦੀ ਲਿਖਤ ਆ ਉਹ ਵੀ ਗਾਉਂਦੇ ਆ ਜੀ, ਸਰੂਪ ਸਿੰਘ ਕੜਿਆਣਾ ਸਾਹਿਬ, ਅਸੀਂ ਉਹਨਾਂ ਦੀ ਲਿਖਤ ਵੀ ਗਾਉਂਦੇ ਆ। ਇੱਕ ਸਾਡੇ ਢਾਡੀ ਸ਼੍ਰੇਣੀ ਦੇ ਵਿੱਚ ਬਹੁਤ ਉੱਭਰਵਾਂ ਨਾਂ ਆ, ਉਹ ਆ ਬਾਪੂ ਮੁਖਤਿਆਰ ਸਿੰਘ ਜੀ ਤੂਫਾਨ ਬੀਲਾ। ਤੂਫਾਨ ਬੀਲਾ ਜਦੋਂ ਆ ਜਾਂਦਾ ਹੈ, ਹਰ ਇੱਕ ਦਾ ਧਿਆਨ ਚਲਾ ਜਾਂਦਾ ਤੂਫਾਨ ਬੀਲੇ ਤੇ।
ਉਹਨਾਂ ਦੀਆਂ ਲਿਖਤਾਂ ਵੀ ਗਾਈਦੀਆਂ ਨੇ ਜੀ।
ਹੂੰ
ਮੇਰਾ ਸਾਥੀ ਹੈ ਢਾਡੀ ਕਿਸਮਤ ਸਿੰਘ ਬੀਲਾ, ਇਹਨਾਂ ਦੇ ਪਿਤਾ ਜੀ, ਉਹਨਾਂ ਨੇ ਬਤੌਰ ਢਾਡੀ ਜਥੇ ਦੇ ਵਿੱਚ ਰਹਿ ਕੇ ਐਸ ਜੀ ਪੀ ਸੀ ਦੇ ਵਿੱਚ ਸੇਵਾ ਨਿਭਾਈ ਹੈ।
ਹੂੰ
ਅੱਜ ਕੱਲ੍ਹ ਉਹ ਦੁਨੀਆ ਦੇ ਵਿੱਚ ਨਹੀਂ ਆ, ਭਾਵੇਂ ਭਿਆਨਕ ਬਿਮਾਰੀ ਕਰਕੇ ਚਲੇ ਗਏ। ਉਹਨਾਂ ਦੀ ਲਿਖਤ ਬਹੁਤ ਹੈ, ਅਸੀਂ ਉਹ ਵੀ ਗਾਉਂਦੇ ਆ।
ਹੂੰ
ਚੰਗੀ ਚੀਜ਼ ਹੈ ਜਿਹੜੀ ਢਾਡੀ ਕਲਾ ਦੇ ਵਿੱਚ ਰਹਿ ਕੇ ਵੰਨਗੀਆਂ ਲਿਖੀਆਂ ਜਾਂਦੀਆਂ, ਕਿਉਂਕਿ ਸਾਕੇ, ਵਾਰਾਂ, ਕਲੀਆਂ, ਰਸਾਲੂ, ਪੂਰਨ ਤੇ ਇਸ ਤਰ੍ਹਾਂ ਦਵਈਆ, ਦੋ ਤਾਰਾ ਤੇ ਜੋੜੇ ਦੀ ਕਲੀ, ਜੋੜੇ ਦਾ ਸਾਕਾ, ਇਹ ਢਾਡੀ ਕਲਾ ਦੀਆਂ ਅਹਿਮ ਵੰਨਗੀਆਂ ਜਿਹੜੀਆਂ ਉਹਨਾਂ ਦੇ ਵਿੱਚ ਇਹਨਾਂ ਨੇ ਕਵਿਤਾਵਾਂ ਲਿਖੀਆਂ ਤੇ ਅਸੀਂ ਉਹਨਾਂ ਨੂੰ ਵੀ ਗਾਉਂਦੇ।
ਹੂੰ
ਚੰਗੀ ਲਿਖਤ ਹੋਵੇ ਗਾਈ ਜਾਂਦੀ ਹੈ, ਢਾਡੀ ਕਲਾ 'ਚ ਰਹਿ ਕੇ ਲਿਖੀ ਹੋਵੇ ਗਾਈ ਜਾਂਦੀ ਹੈ।
ਹੂੰ ਇਹ ਇਹ ਜਿਹੜੀ ਕਲਾ ਵਾ, ਇਹ ਜਿਵੇਂ ਤੁਹਾਡੇ ਉਸਤਾਦ ਹੋਣਗੇ ਜਿਨ੍ਹਾਂ ਕੋਲ ਤੁਸੀਂ ਇਹ ਕਲਾ ਸਿੱਖੀ ਆ, ਕੋਈ ਪ੍ਰੋਪਰ ਇਹ ਕਲਾ ਸਿਖਾਉਣ ਵਾਸਤੇ ਜਿਵੇਂ ਦੂਜੀ ਐਜੂਕੇਸ਼ਨ ਹੁੰਦੀ ਆ, ਦੂਜੀ ਪੜ੍ਹਾਈ ਹੁੰਦੀ ਆ, ਹਨਾ ਜੀ, ਉਹਦੀ ਪ੍ਰੋਪਰ ਐਜੂਕੇਸ਼ਨ ਹੁੰਦੀ ਆ, ਪ੍ਰੋਪਰ ਸਕੂਲ ਹੁੰਦੇ ਨੇ, ਕਾਲਜ ਹੁੰਦੇ ਨੇ, ਇਹ ਢਾਡੀ ਕਲਾ ਸਿਖਾਉਣ ਵਾਸਤੇ ਕੋਈ ਸਕੂਲ ਕਾਲਜ ਹੈਗੇ ਨੇ?
ਜੀ। ਜੀ ਪਹਿਲਾਂ ਤਾਂ ਨਹੀਂ ਸੀ ਹੁੰਦੇ, ਪਹਿਲਾਂ ਉਸਤਾਦਾਂ ਦੇ ਕੋਲ ਜਾ ਕੇ ਘਰ ਰਹਿ ਕੇ ਸਿੱਖਿਆ ਜਾਂਦਾ ਸੀ, ਪਰ ਅੱਜ ਕੱਲ ਵਿਦਿਆਲੇ ਜਿਹੜੇ ਨੇ ਉਹ ਖੁੱਲ ਚੁੱਕੇ ਨੇ, ਵਿਦਿਆਲੇ ਬਹੁਤ ਨੇ।
ਹੂੰ
ਭਾਟ ਕੀਰਤ ਜੀ ਦਾ ਵਿਦਿਆਲਾ ਸਾਡੇ ਆਪਣੇ ਮੋਗੇ ਦੇ ਵਿੱਚ ਲੰਡੇ ਕੇ ਚੱਲ ਰਿਹਾ ਹੈ।
ਹੂੰ
ਤੇ ਇਹ ਇਸੇ ਤਰ੍ਹਾਂ ਵਿਦਿਆਲਾ ਜਿਹੜਾ ਇੱਕ ਸਭਰਾਵਾਂ ਵਾਲਿਆਂ ਦਾ ਵਿਦਿਆਲਾ ਮਹਾਂਪੁਰਖਾਂ ਦੇ ਵੱਲੋਂ, ਉੱਥੇ ਵੀ ਢੱਡ ਸਰੰਗੀ ਸਿਖਾਈ ਜਾਂਦੀ ਹੈ, ਢਾਡੀ ਕਲਾ ਦੀਆਂ ਵੰਨਗੀਆਂ ਸਿਖਾਈਆਂ ਜਾਂਦੀਆਂ, ਮਿਹਨਤ ਕਰਵਾਈ ਜਾਂਦੀ ਹੈ। ਇਸੇ ਤਰ੍ਹਾਂ ਹੋ ਸਕਦਾ ਮੇਰੇ ਵੀ ਧਿਆਨ ਦੇ ਵਿੱਚ ਕਿਤੇ ਨਾ ਹੋਵੇ, ਤਕਰੀਬਨ ਹੁਣ ਵਿਦਿਆਲੇ ਖੁੱਲ ਚੁੱਕੇ ਆ ਸਿਖਾਉਣ ਦੇ ਵਾਸਤੇ।
ਇਹ ਇਹ ਆਪਣੇ ਜਿਵੇਂ ਕੁਝ ਸੰਸਥਾਵਾਂ ਵੱਲੋਂ ਖੋਲ੍ਹੇ ਗਏ ਨੇ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਵੀ ਖੋਲ੍ਹੇ ਗਏ ਨੇ ਕੁਝ ਕਾਲਜ?
ਇਸ ਤਰ੍ਹਾਂ ਜੀ ਸ਼੍ਰੋਮਣੀ ਕਮੇਟੀ ਵੱਲੋਂ ਮੇਰੇ ਕੋਈ ਧਿਆਨ 'ਚ ਨਹੀਂ ਆ ਮੈਂ ਜੇ ਤੁਹਾਨੂੰ ਕਹਾਂ, ਪਰ ਆਮ ਜਿਹੜੇ ਪ੍ਰਾਈਵੇਟ ਨੇ ਉਹ ਮੈਂ ਦੇਖ ਚੁੱਕਾ, ਕਿਉਂਕਿ ਮਹਾਂਪੁਰਖਾਂ ਵੱਲੋਂ ਜਿਵੇਂ ਸਭਰਾਵਾਂ ਵਾਲਾ ਕਹਿ ਰਿਹਾ, ਇਹ ਜਿਹੜਾ ਭਾਟ ਕੀਰਤ ਵਿਦਿਆਲਿਆ, ਇਹ ਇੱਕ ਯੂਕੇ ਦੀ ਸੰਸਥਾ, ਸੱਜਣ ਇਕੱਠੇ ਹੋ ਕੇ ਉਹਨਾਂ ਨੇ ਇੱਕ ਸੰਸਥਾ ਚਲਾਈ ਹੈ ਵੀ ਇਹ ਬੱਚਿਆਂ ਨੂੰ ਸਿਖਾ ਲਿਆ ਜਾਵੇ, ਬੱਚੇ ਦੌਰਾਨ ਤੇ ਸਿੱਖ ਵੀ ਰਹੇ ਆ, ਚੰਗੀ ਗੱਲ ਹੈ, ਚੰਗੀ ਮਿਹਨਤ ਕਰ ਰਹੇ ਆ।
ਹੂੰ ਹਾਂ ਹੂੰ ਹੂੰ
ਤੇ ਇਸੇ ਤਰ੍ਹਾਂ ਵੀ ਵਿਦਿਆਲੇ ਪ੍ਰਾਈਵੇਟ ਜ਼ਿਆਦਾ ਨੇ, ਮੇਰਾ ਖਿਆਲ ਆ ਵੀ ਪ੍ਰਾਈਵੇਟ ਜ਼ਿਆਦਾ।
ਮਤਲਬ ਕਿ ਸਾਡੀ ਜਿਹੜੀ ਸ਼੍ਰੋਮਣੀ ਸੰਸਥਾ ਨੇ ਉਹਨਾਂ ਵੱਲੋਂ ਅਜੇ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ ਇਸ ਵੱਲ।
ਹਾਂਜੀ, ਜੇ ਮੇਰੇ ਧਿਆਨ 'ਚ ਨਾ ਹੋਵੇ ਤਾਂ ਮੈਂ ਮੁਆਫੀ ਚਾਹੁੰਦਾ, ਵੈਸੇ ਫਿਲਹਾਲ ਮੇਰੇ ਧਿਆਨ 'ਚ ਨਹੀਂ ਹੈ ਜੀ।
ਹੂੰ ਹੂੰ ਇਹ ਭਾਈ ਸਾਹਿਬ ਜੀ, ਇਹ ਤਾਂ ਗੱਲ ਕੀਤੀ ਸੀ ਆਪਾਂ ਢਾਡੀ ਕਲਾ ਦੀ ਆਪ ਜੀ ਬਾਰੇ ਕੁਛ।
ਜੀ।
ਹੁਣ ਗੱਲ ਕਰਦੇ ਹਾਂ ਜੀ ਇਸ ਚੀਜ਼ ਦਾ ਅਸਰ, ਪ੍ਰਭਾਵ ਜਿਹੜਾ ਕਿ ਆਪ ਜੀ ਪ੍ਰਚਾਰ ਕਰ ਰਹੇ ਹੋ, ਇਸ ਚੀਜ਼ ਦਾ ਪ੍ਰਭਾਵ ਕਿੰਨਾ ਕੁ ਪੈ ਰਿਹਾ, ਕਿੰਨਾ ਕੁ ਨਹੀਂ ਪੈ ਰਿਹਾ। ਜਿਵੇਂ ਕਿ ਮੈਂ ਮਹਿਸੂਸ ਕਰਨਾ ਵਾ, ਹੋ ਸਕਦਾ ਮੈਂ ਗਲਤੀ ਹੋਵਾਂ, ਕਿ ਅੱਜ ਤੋਂ ਜੇ ਵੀਹ ਸਾਲ ਪਹਿਲੋਂ ਦੀ ਗੱਲ ਕਰੀਏ ਉਦੋਂ ਪ੍ਰਚਾਰ ਇੰਨਾ ਜ਼ਿਆਦਾ ਨਹੀਂ ਸੀ ਹੁੰਦਾ, ਜਾਂ ਤੀਹ ਸਾਲ ਪਹਿਲੋਂ ਇੰਨਾ ਜ਼ਿਆਦਾ ਪ੍ਰਚਾਰ ਨਹੀਂ ਸੀ ਹੁੰਦਾ ਜਿੰਨਾ ਅੱਜ ਦੀ ਤਰੀਕ 'ਚ ਹੋ ਰਿਹਾ। ਕਿਉਂਕਿ ਅੱਜ ਜੇ ਤੁਸੀਂ ਗੱਲ ਕਰੋ ਤੇ ਕੋਈ ਸ਼ਹਿਰ ਹੋਏਗਾ, ਕੋਈ ਪਿੰਡ ਹੋਏਗਾ ਜਿੱਥੇ ਵੱਡੇ ਵੱਡੇ ਸਮਾਗਮ ਨਾ ਹੁੰਦੇ ਹੋਣ, ਜਿੱਥੇ ਵੱਡੇ ਵੱਡੇ ਨਾਮਵਰ ਢਾਡੀ ਨਾ ਜਾਂਦੇ ਹੋਣ, ਜਿੱਥੇ ਕਵੀਸ਼ਰ ਨਾ ਜਾਂਦੇ ਹੋਣ, ਜਿੱਥੇ ਕੀਰਤਨੀ ਨਾ ਜਾਂਦੇ ਹੋਣ, ਜਿੱਥੇ ਕਥਾਵਾਚਕ ਨਾ ਜਾਂਦੇ ਹੋਣ, ਪਰ ਜਿਹੜਾ ਅਸਰ ਆ ਉਹ ਕਾਫੀ ਘਟਦਾ ਜਾ ਰਿਹਾ ਵਾ। ਉਹ ਕਾਰਨ ਕੀ ਆ?
ਬਸ ਇਸੇ ਤਰ੍ਹਾਂ ਜੀ ਜਿਹੜੇ ਢਾਡੀ ਕਲਾ ਦੇ, ਵੈਸੇ ਤਾਂ ਅੱਜ ਕੱਲ੍ਹ ਮੈਂ ਦੇਖਿਆ ਜਿੰਨਾ ਕੁ ਮੇਰੇ ਧਿਆਨ 'ਚ ਹੈ, ਕਈਆਂ ਦਾ ਜੀਵਨ ਜਿਹੜਾ ਉਹ ਬਣ ਵੀ ਚੁੱਕਾ ਢਾਡੀ ਕਲਾ ਨੂੰ ਸੁਣ ਕੇ, ਢਾਡੀਆਂ ਨੂੰ ਸੁਣ ਕੇ।
ਹੂੰ
ਕਈ ਵਾਰੀ ਮੈਂ ਫੇਸਬੁੱਕ ਤੇ ਵੀ ਦੇਖਦਾ, ਕਈ ਦੀ ਪੋਸਟ ਪਾਈ ਹੁੰਦੀ ਜੀ ਮੇਰਾ ਜੀਵਨ ਇਹੋ ਜਿਹਾ ਸੀ, ਮੈਂ ਢਾਡੀ ਕਲਾ ਨੂੰ ਸੁਣ ਕੇ ਜਾਂ ਗੁਰੂ ਦੀਆਂ ਗੱਲਾਂ ਸੁਣ ਕੇ ਫਿਰ ਮੈਂ ਇਸ ਪਾਸੇ ਮੁੜਿਆ ਆ।
ਹੂੰ
ਪਰ ਹਾਂ, ਧਿਆਨ ਦੇ ਨਾਲ ਸੁਣੀਏ ਤੇ ਮੇਰਾ ਖਿਆਲ ਆ ਜਦੋਂ ਅਸੀਂ ਧਿਆਨ ਨਾਲ ਸੁਣਾਂਗੇ ਤੇ ਆਪਣੇ ਆਪ ਮਨ ਜਿਹੜਾ ਉਹ ਚੇਂਜ ਹੋ ਜਾਂਦਾ ਤੇ ਅਸੀਂ ਗੁਰੂ ਵੱਲ ਨੂੰ ਵੱਧ ਜਾਂਦੇ ਹਾਂ, ਗੁਰੂ ਵੱਲ ਨੂੰ ਸਾਡਾ ਝੁਕਾਅ ਹੋ ਜਾਂਦਾ।
ਹੂੰ
ਪਰ ਜਦੋਂ ਸਾਡਾ ਧਿਆਨ ਨਹੀਂ ਨਾ ਰਹਿੰਦਾ, ਜਦੋਂ ਅਸੀਂ ਆ ਗੀਤਾਂ ਦੇ ਵਿੱਚ ਉਲਝ ਕੇ ਰਹਿ ਜਾਂਦੇ ਹਾਂ ਤੇ ਉਦੋਂ ਕਿਤੇ ਨਾ ਕਿਤੇ ਸਾਡੇ ਵਿੱਚ ਝੋਲ ਆ ਜਾਂਦੀ ਹੈ, ਕਿਤੇ ਨਾ ਕਿਤੇ ਅਸੀਂ ਗੀਤਾਂ ਦੇ ਉਭਾਰ ਵੱਲ ਨੂੰ ਚਲੇ ਜਾਂਦੇ ਹਾਂ।
ਹੂੰ ਹੂੰ
ਤੇ ਇਸ ਵਾਸਤੇ ਜੇ ਅਸੀਂ ਧਿਆਨ ਦੇ ਨਾਲ ਸੁਣਾਂਗੇ, ਧਿਆਨ ਦੇ ਨਾਲ ਸੁਣਨ ਦੇ ਨਾਲ ਸਾਡੇ ਅੰਦਰ ਆ ਜਿਹੜੀ ਉਹ ਗੁਰੂ ਦੇ ਪ੍ਰਤੀ ਪ੍ਰੇਮ ਬਣੇਗਾ, ਪਿਆਰ ਬਣੇਗਾ, ਗੁਰੂ ਵੱਲ ਨੂੰ ਸਾਡੇ ਕਦਮ ਵਧਣਗੇ। ਪਰ ਜੇ ਸੁਣਾਂਗੇ ਧਿਆਨ ਦੇ ਨਾਲ ਫੇਰ ਹੈ।
ਭਾਈ ਸਾਹਿਬ, ਮੇਰਾ ਕਹਿਣ ਤੋਂ ਭਾਵ ਸੀ ਵੀ ਜਿਸ ਪੱਧਰ ਦੇ ਉੱਤੇ ਅੱਜ ਦੀ ਤਰੀਕ ਦੇ ਵਿੱਚ ਪ੍ਰਚਾਰ ਹੋ ਰਿਹਾ ਵਾ, ਹਾਂਜੀ, ਉਸ ਪੱਧਰ ਦੇ ਉੱਤੇ ਪ੍ਰਭਾਵ ਲੋਕ ਜਾਂ ਸੰਗਤ ਕਬੂਲ ਨਹੀਂ ਕਰ ਕਰ ਪਾ ਰਹੀ, ਉਹ ਉਹ ਕਿੱਥੇ ਕਮੀ ਰਹਿ ਜਾਂਦੀ ਆ?
ਜੀ।
ਮਤਲਬ ਉਹ ਜਾਣਨੀ ਚਾਹੁੰਦਾ ਵੀ ਕਿਤੇ ਨਾ ਕਿਤੇ ਕਮੀ ਤਾਂ ਹੋਏਗੀ ਨਾ, ਕਿਉਂਕਿ ਪਹਿਲੋਂ ਪ੍ਰਚਾਰ ਘੱਟ ਸੀ, ਪ੍ਰਭਾਵ ਲੋਕ ਜ਼ਿਆਦਾ ਕਬੂਲਦੇ ਸਨ। ਅੱਜ ਪ੍ਰਚਾਰ ਜ਼ਿਆਦਾ ਵਾ, ਪ੍ਰਭਾਵ ਘੱਟ ਕਬੂਲਦੇ ਨੇ। ਮਤਲਬ ਇਹ ਕਿੱਥੇ ਕਮੀ ਰਹਿ ਜਾਂਦੀ ਹੈ ਕੁਛ?
ਅਸਲ ਦੇ ਵਿੱਚ ਤਾਂ ਪ੍ਰਚਾਰ, ਸੱਚੀ ਗੱਲ ਆ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਪ੍ਰਚਾਰ ਆ ਜਿਹੜਾ ਅੱਜ ਕੱਲ੍ਹ ਬਹੁਤ ਹੋ ਰਿਹਾ। ਅੱਜ ਕੱਲ੍ਹ ਤਾਂ ਵੈਸੇ ਇੰਟਰਨੈਟ ਮਾਧਿਅਮ ਦੇ ਰਾਹੀਂ ਵੀ, ਤੁਲਸੀ ਇੰਟਰਨੈਟ ਮਾਧਿਅਮ ਨਾਲ ਲਾਈਵ ਵੀ ਹੋ ਰਿਹਾ ਤੇ ਉਹ ਵੈਸੇ ਝੁਕਾਅ ਵੱਧ ਜਾਣਾ ਚਾਹੀਦਾ।
ਹੂੰ
ਤੇ ਮੇਰਾ ਤਾਂ ਖਿਆਲ ਇਹੀ ਹੈ ਵੀ ਉਹਦੇ ਵੱਲੋਂ ਸਾਡਾ ਧਿਆਨ ਜਿਹੜਾ ਉਹ ਤਾਂ ਹੀ ਘਟਿਆ ਹੋਇਆ ਵੀ ਧਿਆਨ ਦੀ ਗੱਲ ਹੀ, ਫਿਰ ਗੱਲ ਧਿਆਨ ਦੀ ਵੀ ਆ ਜਾਣੀ।
ਮਤਲਬ ਕਿਤੇ ਵਜ੍ਹਾ ਇਹ ਤਾਂ ਨਹੀਂ ਕਿ ਕਿਉਂਕਿ ਵੇਖੋ ਅੱਜ ਨਾ ਸਾਡੇ ਪੰਥ ਦੇ ਵਿੱਚ ਬਹੁਤ ਸਾਰੀਆਂ ਧਾਰਾਵਾਂ ਚੱਲ ਪਈਆਂ ਨੇ, ਵੇਖਿਆ ਜਾਏ ਤਾਂ ਕੁਝ ਲੋਕ ਇਹੋ ਜਿਹੇ ਵੀ ਪੈਦਾ ਹੋ ਚੁੱਕੇ ਨੇ ਜਿਹੜੇ ਹਰ ਚੀਜ਼ ਦੇ ਉੱਤੇ ਜਿਹੜੇ ਕਿੰਤੂ ਪਰੰਤੂ ਕਿੰਤੂ ਕਰਨ ਲੱਗ ਪਏ ਆ।
ਜੀ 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 ਕਿੰਤੂ ਕਰਨਾ ਪੈਂਦਾ।
ਠੀਕ ਹੈ ਜੀ, ਸਾਡੀ ਸ਼ਰਧਾ ਨੂੰ ਕਿਤੇ ਨਾ ਕਿਤੇ ਉਹ ਢਾਹ ਲਾ ਰਹੇ ਨੇ, ਖਤਮ ਕਰ ਰਹੇ, ਉਹ ਵੀ ਇੱਕ ਵਜ੍ਹਾ ਹੋ ਸਕਦੀ ਤੁਹਾਡੇ ਹਿਸਾਬ ਨਾਲ?
ਬਿਲਕੁਲ ਜੀ। ਵੈਸੇ ਮੇਰੇ ਉਸਤਾਦ ਗਿਆਨੀ ਸਰੂਪ ਸਿੰਘ ਜੀ ਕਲਿਆਣ ਸਾਹਿਬ ਕਹਿੰਦੇ ਹੁੰਦੇ, ਕਈ ਵਾਰੀ ਨਾ ਅਸੀਂ ਕਿੰਤੂ ਹਰ ਚੀਜ਼ ਤੇ ਕਰਨ ਲੱਗ ਪੈਂਦੇ, ਤਰਕਬਾਜ਼ੀ ਕਰਨ ਲੱਗ ਪਏ ਨੇ। ਇਹ ਗੱਲ ਸਾਨੂੰ ਚੰਗੀ ਤਰ੍ਹਾਂ ਸਮਝ ਲੈਣੀ ਚਾਹੀਦੀ ਹੈ।
ਹੂੰ
ਉਹ ਇੱਕ ਗੱਲ ਕਹਿੰਦੇ ਹੁੰਦੇ ਆ, ਉਹ ਕਹਿੰਦੇ ਜਦੋਂ ਜਿੰਦੇ ਦੀ ਚਾਬੀ ਗਵਾਚ ਜੇ ਉਹਨੂੰ ਲੱਭਣਾ ਚਾਹੀਦਾ, ਐਟ ਏ ਟਾਈਮ ਜਿੰਦਾ ਨਹੀਂ ਤੋੜ ਦੇਣਾ ਚਾਹੀਦਾ, ਜਿੰਦੇ ਨੂੰ ਤੋੜਨਾ ਨਹੀਂ ਚਾਹੀਦਾ, ਜਿੰਦੇ ਦੀ ਚਾਬੀ ਲੱਭਣੀ ਚਾਹੀਦੀ ਹੈ।
ਬਿਲਕੁਲ। ਹੂੰ ਹੂੰ
ਉੱਥੇ ਇੱਕੋ ਦਮ ਤਰਕਬਾਜ਼ੀ ਨਾ ਕਰੀਏ, ਕਿੰਤੂ ਨਾ ਕਰੀਏ, ਉਹ ਜਿੰਦੇ ਦੀ ਚਾਬੀ ਲੱਭੀਏ।
ਹੂੰ
ਤੇ ਚਾਬੀ ਤਾਂ ਲੱਭਣੀ ਆ ਜੇ ਅਸੀਂ ਬਾਣੀ ਨਾਲ ਜੁੜਾਂਗੇ, ਗੁਰੂ ਨਾਲ ਜੁੜਾਂਗੇ, ਇਤਿਹਾਸ ਪੜਾਂਗੇ।
ਹੂੰ ਹੂੰ
ਕਿਉਂਕਿ ਉਹ ਇੱਕ ਗੱਲ ਹੋਰ ਕਹਿੰਦੇ ਹੁੰਦੇ ਵੀ ਕੋਠੀਆਂ ਤੇ ਬਣ ਗਈਆਂ, ਕੋਠੀਆਂ 'ਚ ਪੋਥੀਆਂ ਨਹੀਂ ਰਹੀਆਂ, ਭਾਵ ਕਿਤਾਬਾਂ ਨਹੀਂ ਰਹੀਆਂ।
ਹੂੰ
ਤੇ ਜੇ ਅਸੀਂ ਉਹ ਪੜ੍ਹਨਾ ਹਟ ਗਏ, ਇਹ ਤਾਂ ਇਹ ਵੀ ਤਾਂ ਵੀ ਕਹਿ ਸਕਦੇ ਆਪਾਂ, ਕਿਉਂਕਿ ਸਾਡਾ ਧਿਆਨ ਨਹੀਂ ਹੁਣ ਪੜ੍ਹਨ ਦੇ ਵਿੱਚ, ਅਸੀਂ ਕਿਤਾਬਾਂ ਨਹੀਂ ਪੜ੍ਹ ਰਹੇ, ਇਤਿਹਾਸ ਨਹੀਂ ਪੜ੍ਹ ਰਹੇ।
ਹੂੰ
ਜੁੜ ਨਹੀਂ ਰਹੇ ਉਧਰਲੇ ਪਾਸੇ। ਉਹ ਤਾਂ ਨਹੀਂ ਜੁੜ ਰਹੇ ਕਿਉਂਕਿ ਸਾਡੇ ਘਰਾਂ ਦੇ ਵਿੱਚ ਹੈ ਨਾ ਜਿਹੜੀਆਂ ਉਹ ਪੋਥੀਆਂ ਵੀ ਖਤਮ ਹੋ ਗਈਆਂ, ਕਿਤਾਬਾਂ ਖਤਮ। ਸਾਡੇ ਘਰਾਂ 'ਚ ਆਮ ਡਰਾਇੰਗ ਰੂਮ 'ਚ ਕਿਤਾਬ ਪਈ ਹੋ, ਬੰਦਾ ਭਾਵੇਂ ਅਚਨਚੇਤ ਜਾ ਕੇ ਉਹਦਾ ਧਿਆਨ ਪਊਗਾ ਤੇ ਉਹ ਪੜੂਗਾ।
ਬਿਲਕੁਲ, ਭਾਵੇਂ ਇੱਕ ਵਰਕਾ ਹੀ ਫੋਲੇ, ਉਹ ਫੋਲੇਗਾ।
ਇੱਕ ਹੀ ਵਾਰੀ। ਪਰ ਸਾਡੇ ਡਰਾਇੰਗ ਰੂਮਾਂ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਹੋਰ ਤਰ੍ਹਾਂ ਦੀਆਂ ਫੋਟੋਆਂ ਲੱਗ ਗਈਆਂ, ਉਹ ਬੰਦੇ ਦਾ ਧਿਆਨ ਜਿਹੜਾ ਉਹ ਪੋਥੀਆਂ ਵੱਲੋਂ ਹਟ ਗਿਆ ਕਿਤੇ ਨਾ ਕਿਤੇ, ਇਹ ਵੀ ਹੈ।
ਬਿਲਕੁਲ, ਮੈਨੂੰ ਵੀ ਨਾ ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਮੈਨੂੰ ਵੀ ਕਿਸੇ ਸਿਆਣੇ ਪੁਰਖ ਨੇ, ਬੰਦੇ ਨੇ ਇੱਕ ਗੱਲ ਕਹੀ ਸੀ, ਕਹਿੰਦਾ ਵੀ ਕਈ ਵਾਰ ਨਾ ਇਦਾਂ ਹੁੰਦਾ ਵੀ ਕੋਈ ਚੀਜ਼ ਅਸੀਂ ਪੜ੍ਹ ਰਹੇ ਹਾਂ ਜਾਂ ਗੁਰਬਾਣੀ ਨਾਲ ਸੰਬੰਧਿਤ ਹੈ ਜਾਂ ਆਪਣੇ ਕਿਸੇ ਧਾਰਮਿਕ ਗ੍ਰੰਥ ਹੋਰ ਲਾ ਲਓ, ਠੀਕ ਹੈ, ਉਹਦੇ 'ਚ ਹੀ ਪੜ੍ਹ ਰਹੇ ਹਾਂ ਤਾਂ ਸਾਨੂੰ ਸਮਝ ਨਹੀਂ ਆ ਰਹੀ, ਸਾਡੇ ਮਨ ਦੇ ਵਿੱਚ ਇੱਕਦਮ ਕਿੰਤੂ ਆ ਜਾਂਦਾ ਉਹਦੇ ਉੱਤੇ, ਹਨਾ ਜੀ।
ਕਿੰਤੂ ਆਇਆ ਜੀ।
ਪਰ ਕਹਿੰਦਾ ਵੀ ਉਦੋਂ ਤੁਸੀਂ ਕਿੰਤੂ ਨਾ ਕਰਨਾ ਸ਼ੁਰੂ ਕਰ ਦਿਓ, ਨਹੀਂ ਸਮਝ ਆ ਰਹੀ ਤੇ ਤੁਸੀਂ ਕਿਸੇ ਹੋਰ ਕੋਲ ਪੁੱਛ ਲਓ, ਉਹਦੀ ਵੀ ਤਾਂ ਵੀ ਸਮਝ ਨਹੀਂ, ਕਿਸੇ ਹੋਰ ਕੋਲ ਪੁੱਛ ਲਓ, ਨਹੀਂ ਤੇ ਤੁਸੀਂ ਉਹਨੂੰ ਛੱਡ ਦਿਓ, ਕੁਝ ਸਮਾਂ ਪਏਗਾ ਆਪਣੇ ਆਪ ਹੀ ਤੁਹਾਡੀ ਸਮਝ ਦੇ ਵਿੱਚ ਉਹ ਚੀਜ਼ ਆ ਜਾਏਗੀ, ਤੁਹਾਨੂੰ ਪਤਾ ਲੱਗ ਜਾਏਗਾ ਵੀ ਹਾਂ ਇਹ ਤਾਂ ਬਿਲਕੁਲ ਸਹੀ ਆ, ਮੈਂ ਹੀ ਇੱਥੇ ਗਲਤ ਕਿੰਤੂ ਕਰ ਰਿਹਾ ਸੀ।
ਜੀ।
ਪਰ ਅੱਜ ਸਾਡੇ ਵਿੱਚ ਜਿਹੜੀ ਆ ਸਹਿਣ ਸ਼ਕਤੀ ਜਿਹੜੀ ਆ ਉਹ ਘਟ ਗਈ ਆ।
ਉਹ ਘਟ ਗਈ ਹੈ।
ਹਾਂਜੀ, ਇੱਕਦਮ ਉੱਠ ਕੇ ਅਸੀਂ ਕਿੰਤੂ ਪਰੰਤੂ ਕਰਨ ਲੱਗ ਪੈਂਦੇ ਹਾਂ।
ਅਸਲ ਵਿੱਚ ਕਹਾਣੀ ਪਤਾ ਵੀਰ ਜੀ ਇਹ ਆ, ਹੰਕਾਰ ਬੰਦੇ ਨੂੰ ਕਿਸੇ ਨੂੰ ਪੈਸੇ ਦਾ, ਕਿਸੇ ਨੂੰ ਕੋਠੀ ਦਾ, ਕਿਸੇ ਨੂੰ ਜਾਇਦਾਦ ਦਾ ਹੰਕਾਰ, ਬਹੁਤ ਤਰ੍ਹਾਂ ਦਾ ਹੰਕਾਰ ਹੁੰਦਾ ਹੈ। ਅਸਲ ਦੇ ਵਿੱਚ ਗਿਆਨ ਦਾ ਹੰਕਾਰ ਨਹੀਂ ਚਾਹੀਦਾ, ਗਿਆਨ ਦਾ ਹੰਕਾਰ ਜ਼ਿਆਦਾ, ਕਿਉਂਕਿ ਮੈਂ ਕਹਿੰਦਾ ਜਿਹੜੀ ਗੱਲ ਮੈਂ ਕਹਤੀ ਉਹ ਮੈਨੂੰ ਪਤਾ, ਤੁਹਾਨੂੰ ਨਹੀਂ ਪਤਾ।
ਹੂੰ
ਮੈਂ ਕਹਦਾ ਉਹ ਸੱਚ ਹੈ, ਤੁਸੀਂ ਕਹਦਾ ਉਹ ਝੂਠ ਹੈ। ਉਹਦਾ ਮਤਲਬ ਹੈ ਵੀ ਅਸੀਂ ਆਪਣੀ ਗੱਲ ਨੂੰ ਪਹਿਲ ਦੇਣੀ ਚਾਹੁੰਦੇ ਹਾਂ ਵੀ ਜੋ ਪਤਾ ਮੈਨੂੰ ਹੀ ਪਤਾ, ਦੂਜੇ ਬੰਦੇ ਨੂੰ ਨਹੀਂ ਪਤਾ।
ਹੂੰ
ਉਹ ਗਿਆਨ ਦਾ ਹੰਕਾਰ, ਉਹ ਹੰਕਾਰ ਨਾ ਕਰੀਏ। ਅਸੀਂ ਬੈਠ ਕੇ ਵਿਚਾਰ ਕਰ ਸਕਦੇ ਹਾਂ, ਆਪਸ ਦੇ ਵਿੱਚ ਸਲਾਹ ਕਰ ਸਕਦੇ ਹਾਂ, ਆਪਸ 'ਚ ਵਿਚਾਰ ਕਰਕੇ ਕਿਸੇ ਮਸਲੇ ਤੇ ਪਹੁੰਚਿਆ ਜਾ ਸਕਦਾ, ਹਾਂ ਯਾਰ ਠੀਕ ਆ, ਕਿਤੇ ਨਾ ਕਿਤੇ ਨਾ।
ਹੂੰ ਕਿਤੇ ਨਾ ਕਿਤੇ
ਅਸੀਂ ਇੱਕਦਮ ਨਾ ਕਿਸੇ ਦੇ ਥੋਪ ਗਏ ਯਾਰ ਅਸੀਂ ਸੱਚ ਹੈ, ਨਤੀਜੇ ਹਾਂ ਨਤੀਜੇ ਦੇ ਨਾਲ ਇਹ ਵੀ ਬਣਦੀ ਹੁੰਦਾ ਕਿਤੇ ਕਿਤੇ।
ਇੱਕਦਮ ਅਸੀਂ ਨਤੀਜੇ ਦਾ ਨਾ ਪਹੁੰਚ ਜਾਈਏ। ਇੱਕ ਨਾ ਭਾਈ ਸਾਹਿਬ ਜੀ, ਆਪਾਂ ਵਿਚਾਰ ਹੀ ਕਰ ਰਹੇ ਹਾਂ, ਚਲੋ ਹੋ ਸਕਦਾ ਮੈਂ ਕੁਝ ਗਲਤ ਕਹਿ ਜਾਂ ਤਾਂ ਮਾਫੀ ਚਾਹਾਂਗਾ ਆਪ ਜੀ ਕੋ ਵੀ, ਸੰਗਤ ਕੋ ਵੀ। ਇੱਕ ਚੀਜ਼ ਸਾਡੇ ਪੰਥ ਦੇ ਵਿੱਚ ਮੈਂ ਹੋਰ ਵੇਖੀ ਹੈ ਵੀ ਸਾਡੇ ਜਿਹੜੇ ਪ੍ਰਚਾਰਕ ਨੇ ਜਾਂ ਸਾਡੇ ਸਿੱਖ ਨੇ ਕਾਫੀ ਸਮੇਂ ਤੋਂ ਜਿਹੜੇ ਜੱਦੀ ਪੁਰਖੀ ਮੰਨ ਲਓ ਵੀ ਸਿੱਖ ਧਰਮ ਦੇ ਨਾਲ ਹੀ ਜੁੜੇ ਹੋਏ ਨੇ, ਠੀਕ ਹੈ ਜੀ, ਉਹ ਬੱਚੇ ਜਿਹੜੇ ਨੇ ਮਿਹਨਤ ਵੀ ਕਰ ਰਹੇ ਨੇ, ਉਹਨੂੰ ਅਸੀਂ ਨਹੀਂ ਜ਼ਿਆਦਾ ਪ੍ਰਮੋਟ ਕਰਦੇ।
ਜੀ।
ਪਰ ਜੇ ਕਿਸੇ ਦੂਜੇ ਧਰਮ ਦੇ ਵਿੱਚੋਂ ਕੁਛ ਕੋਈ ਬੰਦਾ ਆ ਗਿਆ, ਉਹਨੂੰ ਇੱਕਦਮ ਹੀ ਅਸੀਂ ਚੁੱਕ ਕੇ ਸਿਰ ਤੇ ਬਹਾ ਲੈਂਦੇ ਹਾਂ। ਉਹਦਾ ਨੁਕਸਾਨ ਇਹ ਹੁੰਦਾ ਵਾ ਵੀ ਕੁਝ ਦਿਨ ਪਹਿਲਾਂ ਮੈਂ ਇੱਕ ਬੰਦੇ ਦੀ ਵੀਡੀਓ ਵੇਖ ਰਿਹਾ, ਉਹ ਹਿੰਦੂ ਧਰਮ ਚੋਂ ਆਇਆ, ਉਹਨੇ ਆਣ ਕੇ ਮਤਲਬ ਕਿ ਸਿੱਖ ਆ ਕਹਿੰਦਾ ਮੈਂ ਸਿੱਖ ਬਣ ਜਾਂਦਾ ਵਾ, ਉਹਨੂੰ ਇੱਕਦਮ ਇੰਨਾ ਜ਼ਿਆਦਾ ਹਾਈਲਾਈਟ ਕਰਦਾ ਵਾ। ਉਹ ਦੋ ਤਿੰਨ ਸਾਲ ਰਿਹਾ ਵਾ, ਉਹਨੇ ਸਾਰਾ ਭੇਦ ਲਾਇਆ, ਅੱਜ ਕਹਿੰਦਾ ਵੀ ਮੈਂ ਸਿੱਖੀ ਤੋਂ ਛੱਡ ਰਿਹਾ, ਸਿੱਖੀ ਤੋਂ ਬਾਹਰ ਜਾ ਰਿਹਾ ਵਾ। ਉਹ ਕਿੰਨਾ ਨੁਕਸਾਨ ਕਰ ਰਹੇ ਨੇ। ਸਾਨੂੰ ਇਹਨਾਂ ਚੀਜ਼ਾਂ ਤੇ ਵੀ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਸਾਡੇ ਸਿੱਖ ਬੱਚੇ ਨੇ ਉਹਨਾਂ ਨੂੰ ਅਸੀਂ ਨਾ ਮਤਲਬ ਕਿ ਪ੍ਰਮੋਟ ਕਰਕੇ ਅਸੀਂ ਦੂਜਿਆਂ ਨੂੰ ਜ਼ਿਆਦਾ ਨਹੀਂ ਪ੍ਰਮੋਟ ਕਰਨ ਲੱਗ ਪੈਂਦੇ ਕਿਤੇ ਨਾ ਕਿਤੇ।
ਬਿਲਕੁਲ, ਆਪਣੇ ਸਿੱਖ ਸਿੱਖ ਧਰਮ ਦੇ ਵੀ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਪ੍ਰਮੋਟ ਕਰਾਉਣਾ ਚਾਹੀਦਾ।
ਹਾਂਜੀ।
ਠੀਕ ਆ, ਤੁਸੀਂ ਕਹਿ ਰਹੇ, ਪਤਾ ਕੀ ਅੱਗੇ ਹੁੰਦਾ ਸੀ, ਅੱਗੇ ਦੁਸ਼ਮਣ ਦੀ ਪਹਿਚਾਣ ਸੀ ਵੀ ਆਹ ਸਾਡਾ ਦੁਸ਼ਮਣ ਆ, ਪਰ ਅੱਜ ਜਿਹੜਾ ਆ ਉਹਨੇ ਸਾਡਾ ਰੂਪ ਧਾਰਨ ਕੀਤਾ ਹੋਇਆ।
ਹੂੰ ਹੂੰ।
ਅੱਜ ਦੁਸ਼ਮਣ ਦੀ ਪਛਾਣ ਨਹੀਂ ਰਹਿੰਦੀ।
ਹੂੰ।
ਉਹ ਸਾਡੇ ਵਿੱਚ ਵੜ ਕੇ ਸਾਡਾ ਭੇਤ ਲੈ ਕੇ ਫਿਰ ਦੱਸੇਗਾ, ਸਾਡੇ ਵਰਗਾ ਬਣ ਜਾਏਗਾ।
ਹੂੰ।
ਕਿਉਂਕਿ ਲੋਕ ਸੋਚਦੇ ਆ ਵੀ ਦੋਨੋਂ ਦਸਤਾਰਾਂ ਵਾਲੇ ਆ, ਦੋਨੋਂ ਅੰਮ੍ਰਿਤਧਾਰੀ ਹੈ, ਦੋਨੋਂ ਹੀ ਲੜ ਰਹੇ ਆ, ਕਿਉਂਕਿ ਉਹ ਆਪਣਾ ਭੇਸ ਬਣਾ ਕੇ ਵਿੱਚ ਵੜੇ ਹੋਏ ਨੇ।
ਹੂੰ। ਹੂੰ।
ਤੇ ਇਹਦਾ ਮਤਲਬ ਹੈ ਵੀ ਇਹ ਵੀ ਨੁਕਸਾਨ ਹੈ ਇੱਕ, ਵੀ ਬੜੀ ਛੇਤੀ ਕਰ ਲੈਂਦੇ, ਉਹ ਇੱਕ ਨੁਕਸਾਨ ਅਸੀਂ ਉਹ ਵੇਖਿਆ ਨਹੀਂ ਵੀ ਇਹ ਬੰਦਾ ਸਾਡੇ ਵਿੱਚ ਵੜ ਕੇ ਕਿਵੇਂ ਸਾਡੇ ਤੇ ਵਾਰ ਕਰ ਰਿਹਾ।
ਨੁਕਸਾਨ। ਅਸੀਂ ਜਿਹੜਾ ਵਿਸ਼ਵਾਸ ਬੜੀ ਛੇਤੀ ਕਰ ਲੈਂਦੇ ਹਾਂ, ਹੂੰ।
ਸਾਡੀਆਂ ਅੱਜ ਕੱਲ੍ਹ ਇਹ ਜੜ੍ਹਾਂ ਨੂੰ ਵਾਰੀ ਪਾਈ ਜਾਂਦੀ ਵੀ ਜੜ੍ਹਾਂ ਵੱਢਣ ਦੀ ਕੋਸ਼ਿਸ਼ ਕੀਤੀ ਹੈ ਇਸ ਤਰੀਕੇ ਨਾਲ।
ਹੂੰ ਹੂੰ ਇਸ ਤਰੀਕੇ ਨਾਲ ਮਾਰਿਆ ਜਾ ਰਿਹਾ ਨਾ। ਪਰ ਭਾਈ ਸਾਹਿਬ ਜੀ, ਜਿਵੇਂ ਪੰਜਾਬ ਦੇ ਵਿੱਚ ਕੋਈ ਵੀ ਘਟਨਾ ਹੁੰਦੀ ਆ, ਚਾਹੇ ਉਹ ਰਾਜਨੀਤਿਕ ਹੋਏ ਚਾਹੇ ਧਾਰਮਿਕ ਹੋਏ, ਉਹਦਾ ਅਸਰ ਜਿਹੜਾ ਵਾ ਵਿਸ਼ਵ ਭਰ ਦੇ ਜਿਹੜੇ ਪੰਜਾਬੀ ਵੱਸਦੇ ਨੇ ਉਹਨਾਂ ਤੇ ਪੈਂਦਾ ਵਾ, ਠੀਕ ਹੈ ਜੀ। ਪੰਜਾਬ ਦੇ ਵਿੱਚ ਜਿਹੜੀ ਇਸ ਟਾਈਮ ਉਥਲ ਪੁਥਲ ਚੱਲ ਰਹੀ ਹੈ, ਜਿਹੜੀ ਧਾਰਮਿਕ ਸਾਡੀਆਂ ਰਾਜਨੀਤੀ ਨੂੰ ਲੈ ਕੇ ਗੱਲ ਕਰ ਲਈਏ, ਮਤਲਬ ਉਹ ਕਾਫੀ ਡਾਵਾਂਡੋਲ ਜਿਹਾ ਕੰਮ ਬਣਿਆ ਪਿਆ। ਜਿਵੇਂ ਅਕਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ ਸਾਡੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਹੀ ਇਸ ਤਰੀਕੇ ਦੇ ਨਾਲ ਮਤਲਬ ਛੀਟਾਕਸ਼ੀ ਕੀਤੀ ਜਾਂਦੀ ਆ, ਉਹਨਾਂ ਦਾ ਜਿਹੜਾ ਵਾ ਚਰਿੱਤਰ ਹਨਨ ਕੀਤਾ ਜਾਂਦਾ ਵਾ। ਉਹ ਇਹ ਕਿੱਧਰ ਦੀ ਅਸੀਂ ਤੁਰੇ ਜਾ ਰਹੇ ਹਾਂ ਅੱਜ ਦੀ ਤਰੀਕ 'ਚ?
ਬਿਲਕੁਲ, ਵੈਸੇ ਤਾਂ ਜਿਹੜੇ ਜਥੇਦਾਰ ਨੇ ਉਹ ਜਥੇਦਾਰਾਂ ਨੂੰ ਵੀ ਜਥੇਦਾਰੀ ਜਿਹੜੀ ਹੈ ਅਕਾਲੀ ਫੂਲਾ ਸਿੰਘ ਵਾਂਗੂ ਕਰਨੀ ਚਾਹੀਦੀ ਸੀ। ਤੇ ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾਂਦਾ ਹੈ ਵੀ ਜਦੋਂ ਜਥੇਦਾਰ ਵੀ ਪਾਰਟੀਆਂ ਦੀ ਗੱਲ ਮੰਨਦੇ ਆ ਜਾਂ ਮਤਲਬ ਵੀ ਸਮੇਂ ਦੀਆਂ ਸਰਕਾਰਾਂ ਉਹਨਾਂ ਦੇ ਕੋਲੋਂ ਕਦੇ ਮਾਫੀ ਮੰਗਵਾ ਲਈ, ਕਦੇ ਉਹਨਾਂ ਨੂੰ ਰੱਖ ਲਿਆ, ਇਸ ਤਰ੍ਹਾਂ ਦੀਆਂ ਕਹਾਣੀਆਂ ਕਰਦੇ ਆ।
ਹੂੰ। ਹੂੰ।
ਇਹਦਾ ਮਤਲਬ ਹੈ ਵੀ ਉਹ ਵੀ ਕਿਤੇ ਨਾ ਕਿਤੇ ਜਿਹੜੇ ਆ ਉਹ ਜਥੇਦਾਰੀ ਬਾਬਾ ਫੂਲਾ ਸਿੰਘ ਜੀ ਅਕਾਲੀ ਤੇ ਉਹਨਾਂ ਨੂੰ ਅੱਖੋਂ ਪਰੋਖੇ ਕਰਕੇ ਕਰ ਰਹੇ, ਕਿਉਂਕਿ ਜਥੇਦਾਰ ਤਾਂ ਬਾਬਾ ਅਕਾਲੀ ਫੂਲਾ ਸਿੰਘ ਜੀ ਨੇ ਕੀਤੀ ਆ ਨਾ, ਵੀ ਜੇ ਜਥੇਦਾਰ ਆ ਤੇ ਜਥੇਦਾਰਾਂ ਵਾਲੀ ਵਿੱਚ ਗੱਲ ਹੋਣੀ ਚਾਹੀਦੀ ਹੈ।
ਹੂੰ। ਹੂੰ। ਬਿਲਕੁਲ ਜੀ।
ਤੇ ਅੱਜ ਕੱਲ੍ਹ ਤਾਂ ਵੈਸੇ ਗੁਰੂ ਕਿਰਪਾ ਕਰੇ ਵੀ ਜਥੇਦਾਰਾਂ ਤੇ ਵੀ ਸੱਚੇ ਪਾਤਸ਼ਾਹ ਰਹਿਮਤ ਕਰੇ ਵੀ ਉਹ ਵੀ ਆਪਣੇ ਆਪ ਤੇ ਇੰਨਾ ਕੁ ਯਕੀਨ ਰੱਖ ਕੇ ਵੀ ਅਸੀਂ ਗੁਰੂ ਘਰ ਦੇ ਕੂਕਰ ਆਂ, ਜਥੇਦਾਰ ਆਂ, ਵੀ ਅਸੀਂ ਫੈਸਲਾ ਜਿਹੜਾ ਉਹ ਅਕਾਲ ਤਖਤ ਤੋਂ ਜਿਹੜਾ ਕਰਾਉਣਾ ਆ ਤੇ ਗੁਰੂ ਦੀ ਕਿਰਪਾ ਦੇ ਨਾਲ ਹੀ ਜਿਹੜਾ ਉਹ ਹੁਕਮਨਾਮਾ ਜਿਹੜਾ ਕਰਨਾ ਹੈ ਨਾ।
ਹੂੰ। ਹੂੰ।
ਤੇ ਇਸ ਵਾਸਤੇ ਕਿਤੇ ਨਾ ਕਿਤੇ ਅਸੀਂ ਵਿਕ ਨਾ ਜਾਈਏ ਜਾਂ ਕਿਸੇ ਦੇ ਕਹਿਣ ਤੇ ਨਾ ਕਰੀਏ।
ਹੂੰ।
ਤੇ ਇਸ ਵਾਸਤੇ ਜਦੋਂ ਉਹ ਵਿਕ ਜਾਂਦੇ ਨੇ ਜਾਂ ਸਰਕਾਰਾਂ ਦੀਆਂ ਮੰਨ ਕੇ ਉਹ ਗੱਲਾਂ ਕਰਦੇ ਨੇ, ਫਿਰ ਉਹ ਸਾਡਾ ਵੀ ਜਿਹੜਾ ਲੋਕਾਂ ਦਾ ਵਿਸ਼ਵਾਸ ਸੰਗਤ ਦਾ ਉੱਠ ਜਾਂਦਾ, ਕਿਉਂਕਿ ਸ਼੍ਰੋਮਣੀ ਸੰਸਥਾ ਹੈ।
ਹੂੰ।
ਜੇ ਸ਼੍ਰੋਮਣੀ ਸੰਸਥਾ ਦੇ ਸਾਡੇ ਆਗੂ ਹੈ ਉਹ ਵਿਕ ਜਾਣਗੇ ਤੇ ਫਿਰ ਕਹਾਣੀ ਹੈ ਜਿਹੜੀ ਉਹ ਡਾਵਾਂ ਡੋਲ ਕੌਮ ਦੀ ਹੋ ਜਾਂਦੀ ਹੈ। ਇਸ ਵਾਸਤੇ ਕਈਆਂ ਨੂੰ ਤਾਂ ਵੀ ਯਕੀਨ ਨਹੀਂ ਰਹਿੰਦਾ।
ਹਾਂਜੀ, ਉ- ਉੱਥੇ ਹੁਣ ਜਿਹੜੇ ਅੱਜ ਦੇ ਸਿੱਖ ਨੇ, ਜੇ ਅਸੀਂ ਅਕਾਲੀ ਫੂਲਾ ਸਿੰਘ ਵਰਗਾ ਵਰਗਾ ਜਥੇਦਾਰ ਲੱਭਦੇ ਹਾਂ, ਅਸੀਂ ਚਾਹੁੰਦੇ ਹਾਂ ਵੀ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੋਏ, ਪਰ ਸਿੱਖ ਵੀ ਤਾਂ ਸਾਨੂੰ ਫਿਰ ਉਹ- ਉਹ- ਉਸੇ ਉਹ ਉਸ ਸਮੇਂ ਦੇ ਹਿਸਾਬ ਨਾਲ ਹੀ ਬਣਨਾ ਪੈਣਾ ਨਾ।
ਜੀ ਜੀ ਬਿਲਕੁਲ ਸਮਝ ਬਿਲਕੁਲ ਜੀ, ਬਿਲਕੁਲ।
ਜੇ ਅਸੀਂ ਜਥੇਦਾਰ ਆ ਸਾਡਾ ਕੋਈ, ਉਹਨੂੰ ਪਾਵਰ ਹੀ ਨਹੀਂ ਦਾਂਗੇ, ਉਹਨੂੰ ਤਾਕਤ ਹੀ ਨਹੀਂ ਦਾਂਗੇ, ਠੀਕ ਹੈ, ਉੱਤੇ ਹੀ ਅ, ਵਿਸ਼ਵਾਸ ਨਾ ਕਰਾਂਗੇ, ਤੇ ਫਿਰ ਉਹ ਜਥੇਦਾਰ ਮੰਨ ਲਓ ਕਿਸੇ ਰਾਜਨੀਤਿਕ ਧਿਰ ਆ ਜਾਂ ਕੋਈ ਪਾਰਟੀ ਆ ਜਾਂ ਕੋਈ ਸੰਸਥਾ, ਉਹਨੂੰ ਕਿੱਦਾਂ ਠੋਕ ਕੇ ਖਲੋਏਗਾ? ਕਿਉਂਕਿ ਖਲੋਣਾ ਤਾਂ ਉਹਨੇ ਪੰਥ ਦੇ ਸਿਰ ਤੇ ਹੈ ਨਾ। ਜੇ ਪੰਥ ਅ, ਉਸ ਤਰੀਕੇ ਨਾਲ ਉਹਨੂੰ ਪਾਵਰ ਹੀ ਨਾ ਦੇ, ਉਹ ਤੇ ਕਿੰਤੂ ਪਰੰਤੂ ਕਰਦਾ ਰਹੇਗਾ, ਤਾਂ ਫਿਰ ਜਥੇਦਾਰ ਕਿੱਥੋਂ ਮਿਲ ਜਾਏਗਾ ਤੁਹਾਨੂੰ ਅਕਾਲੀ ਫੂਲਾ ਸਿੰਘ ਵਰਗਾ?
ਤਾਂ ਬਿਲਕੁਲ ਉਹ ਤਾਂ ਹੈ ਜੀ, ਸਾਡੀ ਕੌਮ ਨੂੰ ਨਾਲ ਖੜਨਾ ਚਾਹੀਦਾ। ਜਦੋਂ ਅਸੀਂ ਨਾਲ ਨਾ ਖੜਾਂਗੇ ਜਥੇਦਾਰ ਦੇ ਵੀ, ਫਿਰ ਸਾਡੀ ਵੀ ਗਲਤੀ ਹੈ।
ਹਾਂ,
ਸਾਨੂੰ ਵੀ ਕਿਤੇ ਨਾ ਕਿਤੇ ਉਹਨਾਂ ਦਾ ਸਾਥ ਦੇਣਾ ਪਏਗਾ ਨਾ, ਤੇ ਸਾਥ ਉਹਨਾਂ ਦਾ ਦੇਣਾ ਵੀ ਚਾਹੀਦਾ, ਨਾਲ ਖੜਨਾ ਚਾਹੀਦਾ। ਤੇ ਫਿਰ ਅਸੀਂ ਕਿੰਤੂ ਪਰੰਤੂ ਨਾ ਕਰੀਏ ਉਹਨਾਂ ਦੇ ਉਹਨਾਂ ਦੇ ਨਾਲ ਖੜ ਕੇ, ਤੇ ਕਿਉਂਕਿ ਫਿਰ ਉਹਨਾਂ ਨੂੰ ਵੀ ਹੌਸਲਾ ਹੋਏਗਾ ਸਾਡੇ ਨਾਲ ਜਿਹੜੀ ਸਾਡੀ ਕੌਮ ਆ ਉਹ ਖੜੀ ਹੋਈ ਹੈ।
ਬਿਲਕੁਲ। ਹੁਣ ਭਾਈ ਸਾਹਿਬ ਜੀ, ਭਾਈ ਅੰਮ੍ਰਿਤਪਾਲ ਸਿੰਘ ਆਉਂਦੇ ਨੇ ਇੱਥੇ, ਬਾਹਰੋਂ ਆਣ ਕੇ ਨੌਜਵਾਨ ਆ, ਪ੍ਰਚਾਰ ਕਰਨਾ ਸ਼ੁਰੂ ਕਰਤਾ ਵਾ। ਉਹਦੇ ਅਹ, ਉਹਨੂੰ ਇਸ ਟਾਈਮ ਡਿਬਰੂਗੜ੍ਹ ਜੇਲ੍ਹ 'ਚ ਆ, ਸਰਕਾਰ ਅੱਗੇ ਤੋਂ ਅੱਗੇ ਕੇਸ ਪਾ ਕੇ ਉਹਨੂੰ ਅ, ਡੱਕੀ ਰੱਖਣ ਦੇ, ਅਹ, ਮਤਲਬ ਨਹੀਂ ਆਉਣ ਦੇ ਰਹੀ ਬਾਹਰ। ਪਰ ਸਾਡਾ ਨੌਜਵਾਨ ਹੈ ਜਾਂ ਪੰਥ ਆ, ਉਹ ਉਹਨਾਂ ਨੇ ਕੋਈ ਵੀ ਉਹਦੀ ਸਪੋਰਟ ਨਹੀਂ ਕਰ ਰਿਹਾ। ਉਸ ਸਮੇਂ ਜਿਹੜੇ ਸਾਡੇ ਉਹ, ਅ, ਸਥਾਪਿਤ ਉਸ ਸਮੇਂ ਦੇ ਜਿਹੜੇ ਸਾਡੇ ਆਗੂ ਹਨ, ਧਾਰਮਿਕ ਆਗੂ, ਉਹਨਾਂ ਵੀ ਅ, ਅ, ਭਾਈ ਅੰਮ੍ਰਿਤਪਾਲ ਦਾ ਵਿਰੋਧ ਕਰਨਾ ਸ਼ੁਰੂ ਕਰਤਾ। ਇਹ ਕੀ ਵਜ੍ਹਾ ਕੀ ਰਹੇ, ਕਾਰਨ ਕੀ ਰਹੀ ਹੈ?
ਇਹਦਾ ਕਾਰਨ ਜੀ ਦੇਖੋ, ਉਹਨਾਂ ਦੇ ਦਿਲ ਦੇ ਵਿੱਚ ਕੀ ਹੈ ਕਹਾਣੀ ਸਮਝ ਨਹੀਂ ਆਉਂਦੀ, ਕਿਉਂਕਿ ਉਥਲ ਪੁਥਲ ਹੋ ਗਈ। ਤੇ ਵੈਸੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਤਾਂ ਇੱਕ ਹਲੂਣਾ ਦਿੱਤਾ ਸੀ ਵੀ ਭਾਈ ਜਾਗੋ, ਨਸ਼ੇ ਤਿਆਗੋ, ਨੌਜਵਾਨਾਂ ਨੂੰ ਇੱਕ ਹਲੂਣਾ ਦੇ ਕੇ ਜਗਾਇਆ ਸੀ, ਭਾਈ ਨਸ਼ੇ ਛੱਡ ਕੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ।
ਹੂੰ
ਉਹਨਾਂ ਦਾ ਗੁਨਾਹ ਤਾਂ ਕੋਈ ਨਹੀਂ ਹੈ, ਗੁਨਾਹ ਉਹਨਾਂ ਦੇ ਇਹੀ ਹੋ ਗਿਆ ਵੀ ਇੱਕ ਆ ਕੇ ਅੰਮ੍ਰਿਤਧਾਰੀ ਸਿੱਖ ਬਣ ਗਏ, ਉਹਨਾਂ ਨੇ ਕੌਮ ਨੂੰ ਹਲੂਣਾ ਦਿੱਤਾ ਜਾਂ ਨਸ਼ੇ ਛਡਾਏ।
ਹੂੰ ਹੂੰ ਹੂੰ
ਤੇ ਇਸ ਵਾਸਤੇ ਇਹ ਕਿਤੇ ਨਾ ਕਿਤੇ ਮੇਰਾ ਖਿਆਲ ਆ ਵੀ ਫਿਰ ਸਰਕਾਰਾਂ ਨੂੰ ਚੁਭਦਾ ਆ ਵੀ ਕਿਤੇ ਕੌਮ ਆ ਜਿਹੜੀ ਮੁੜਨ ਨਾ ਪਵੇ, ਗੁਰੂ ਵਾਲੇ ਨਾ ਬਣ ਜਾਣ। ਕਿਉਂਕਿ ਜੇ
ਵੇਖੋ ਜੀ, ਸਰ- ਸਰਕਾਰਾਂ ਨੂੰ ਸਿੱਖ ਤਾਂ ਸ਼ੁਰੂ ਤੋਂ ਚੁਭਰ ਰਹੇ ਆ।
ਦੇਖੋ ਕਿਸ ਪਤਾ ਕੀ ਹੈ, ਜਿਵੇਂ ਅੱਜ ਮਾਘੀ ਦਾ ਦਿਹਾੜਾ ਹੀ ਹੈ, ਆਪਾਂ ਕਹਿੰਦੇ ਆ ਵੀ ਮੁਕਤਸਰ ਸਾਹਿਬ ਦੀ ਜੰਗ ਦੇ ਸ਼ਹੀਦ ਆ ਜਿੰਨੇ ਵੀ, ਉਹਨਾਂ ਦੇ ਯਾਦ ਦੇ ਵਿੱਚ ਹੀ ਆਪਾਂ ਜੁੜ ਬੈਠੇ ਆ।
ਹੂੰ
ਉੱਥੇ ਵੀ ਸਰਕਾਰੀ ਅਸਰ ਰਸੂਖ ਰੱਖਣ ਵਾਲੇ ਨਾਲ ਆਏ ਨਾ, ਜਦੋਂ ਡਰਾਮਿਆਂ ਨੇ ਪਾਤਸ਼ਾਹ ਜੀ ਦੇ ਕੋਲ ਗਏ, ਮਾਝੇ ਦੇ ਸਿੱਖ ਗਏ, ਚਾਰ ਤਰ੍ਹਾਂ ਦੇ ਸਿੱਖ ਆਏ। ਭਾਈ ਦੁਨੀ ਚੰਦ ਅਨੰਦਪੁਰ ਸਾਹਿਬ ਛੱਡ ਕੇ ਜਾਂਦਾ ਆ, ਰੱਸਾ ਲਮਕਾ ਕੇ ਰੱਸਾ ਲਮਕਾ ਕੇ ਕਿਲੇ ਦੇ ਪਿਛਵਾੜੀ ਤੇ ਉਹ ਭੱਜ ਜਾਂਦਾ ਆ।
ਹੂੰ ਹੂੰ
ਕਿਤੇ ਨਾ ਕਿਤੇ ਉਹ ਵੀ ਬਹੁਤ ਵੱਡੇ ਬੇਦਾਵੀਏ ਆ। ਖੈਰ ਮੈਂ ਗੱਲ ਨੇੜੇ ਕਰਾਂ, ਕੁਛ ਲੋਕਾਂ ਨੇ ਉਹਨਾਂ ਨੂੰ ਵੀ ਲਾਹਨਤਾਂ ਪਾਈਆਂ, ਕੁਛ ਸਰਸਾ ਪਾਰ ਕਰਕੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਾ ਗੁਰੂ ਸਾਹਿਬ ਕਿੱਧਰ ਗਏ, ਕਿਹੜਾ ਉਦੋਂ ਫੋਨ ਸੀ ਆਪਣੇ ਕੋਲੇ, ਉਹ ਵੀ ਵਿਚਾਰੇ ਘਰੋਂ ਘਰੀ ਚਲੇ ਗਏ।
ਹੂੰ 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 ਹੂੰ
ਫਿਰ ਆਖਰਕਾਰ ਨਹੀਂ ਪਤਾ ਲੱਗਾ।
ਹੂੰ
ਇੱਕ ਉਹ ਹੋ ਗਏ, ਇੱਕ ਉੱਥੇ ਕੁਝ ਸਿੱਖਾਂ ਨੇ ਰਲ ਕੇ ਸਲਾਹ ਕੀਤੀ ਵੀ ਆਪਾਂ ਨੂੰ ਗੁਰੂ ਸਾਹਿਬਾਂ ਦਾ ਪਤਾ ਲੱਗਾ ਵੀ ਮਾਲਵੇ ਦੇ ਵਿੱਚ ਆਪਾਂ ਨੂੰ ਜਾਣਾ ਚਾਹੀਦਾ ਉਹਨਾਂ ਦੇ ਕੋਲੇ, ਕਿਉਂਕਿ ਉਹਨਾਂ ਕੋਲ ਕੁਝ ਵੀ ਨਹੀਂ ਰਿਹਾ। ਤੇ ਇਹਨਾਂ ਨੇ ਉਹ ਜਿਹੜੇ ਗਏ ਸੀਗੇ ਲਾਹਨਤਾਂ ਉਹਨਾਂ ਨੂੰ ਵੀ ਪਾਈਆਂ, ਉਹਨਾਂ ਨੂੰ ਵੀ ਅੰਦਰ ਕਿਤੇ ਨਾ ਕਿਤੇ ਹੋਇਆ ਯਾਰ ਅਸੀਂ ਗਲਤ ਕੀਤਾ, ਉਹ ਵੀ ਆਏ। ਉਹ ਹੁਣ ਗੁਰੂ ਸਾਹਿਬਾਂ ਨਾਲ ਰਲਣਾ ਚਾਹੁੰਦੇ ਆ, ਪਰ ਇੱਕ ਨਾਲ ਉਹਨਾਂ ਦੇ ਅਸਰ ਸਰਕਾਰੀ ਅਸਰ ਰਸੂਖ ਵਾਲੇ ਬੰਦੇ ਮਿਲ ਗਏ।
ਹੂੰ
ਉਹ ਹੁਣ ਗੁਰੂ ਸਾਹਿਬਾਂ ਨੂੰ ਰਾਮਿਆਂ ਜਾ ਕੇ ਕਹਿੰਦੇ ਵੀ ਹਾਂ ਤੁਹਾਡੀ ਸਰਕਾਰ ਨਾਲ ਸੁਲ੍ਹਾ ਕਰਾ ਦਈਏ।
ਹੂੰ
ਫਿਰ ਪਾਤਸ਼ਾਹ ਉੱਥੇ ਥੋੜ੍ਹਾ ਜਿਹਾ ਬੀਰ ਰਸ ਦੇ ਵਿੱਚ ਆ ਕੇ ਕਹਿੰਦੇ ਵੀ ਤੁਸੀਂ ਗੁਰੂ ਬਣ ਕੇ ਆਏ ਆ ਕਿ ਗੁਰੂ ਕੋਲੋਂ ਕੁਛ ਸਿੱਖਣ ਆਏ ਆ?
ਹੂੰ
ਜੇ ਗੁਰੂ ਬਣ ਕੇ ਆਏ ਆ ਤੇ ਫਿਰ ਮੈਨੂੰ ਸਿਖਾ ਲਓ ਨਾ, ਜੇ ਸਿੱਖ ਬਣ ਕੇ ਆਏ ਮੈਨੂੰ ਡਰਪੋਕ ਸਿੱਖਾਂ ਦੀ ਲੋੜ ਨਹੀਂ ਆ।
ਹੂੰ
ਕਿਹੜੀ ਅਸਲ ਦੇ ਵਿੱਚ ਉਹ ਸਰਕਾਰੀ ਰਸੂਖ ਵਾਲੇ ਬੰਦੇ ਵੀ ਚਾਹੁੰਦੇ ਵੀ ਜੇ ਗੁਰੂ ਸਾਹਿਬਾਂ ਦੇ ਨਾਲ ਇਹ ਫੇਰ ਰਲ ਗਏ ਉਹਨਾਂ ਦੀ ਤਾਕਤ ਫੇਰ ਵੱਧ ਜਾਣੀ। ਸਰਕਾਰੀ ਰਸੂਖ ਵਾਲੇ ਬੰਦੇ ਉਹਨਾਂ ਨੂੰ ਫਿਰ ਉੱਥੇ ਕਹਿੰਦੇ ਵੀ ਇਹ ਸੱਠ ਹੋਏ ਸਿੱਖੀ ਨਹੀਂ ਨਿਭਦੀ, ਇਸ ਵਾਸਤੇ ਅਸੀਂ ਤੁਹਾਡੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ। ਉਹ ਫਿਰ ਤੋੜਨਾ ਹੀ ਚਾਹੁੰਦੇ ਵੀ ਕਿਤੇ ਗੁਰੂ ਸਾਹਿਬ ਨਾਲ ਮਿਲ ਕੇ ਤਾਕਤ ਨਾ ਵੱਧ ਜੇ। ਇਹ ਜਿਹੜੇ ਬੰਦੇ ਇਹ ਸਰਕਾਰੀ ਰਸੂਖ ਵਾਲੇ ਹੁੰਦੇ ਇਹ ਅਸਲ ਦੇ ਵਿੱਚ ਤਾਕਤ ਹੀ ਨਹੀਂ ਬਣਨ ਦਿੰਦੇ, ਮੇਰਾ ਤਾਂ ਖਿਆਲ ਇਹ ਹੈ ਜੀ।
ਨਹੀਂ, ਬਿਲਕੁਲ ਆਪ ਜੀ ਨਾਲ ਸਹਿਮਤ। ਇਹ ਗੁਰੂ ਸਾਹਿਬ ਦੇ ਸਮੇਂ ਤੋਂ ਹੀ ਚੱਲਿਆ ਆ ਰਿਹਾ ਵੀ ਜਿਹੜੇ ਮੌਕਾ ਪ੍ਰਸਤ ਲੋਕ ਜਿਹੜੇ ਵੜ ਜਾਂਦੇ ਨੇ ਕੌਮ ਦੇ ਵਿੱਚ, ਪੰਥ ਦੇ ਵਿੱਚ, ਉਹ ਜ਼ਿਆਦਾ ਨੁਕਸਾਨ ਕਰਦੇ ਨੇ।
ਬਸ ਮੌਕਾ ਬਸ ਬਸ ਜੀ ਬਸ, ਉਹ ਜ਼ਿਆਦਾ ਨੁਕਸਾਨ ਕਰ ਮੌਕਾ ਪ੍ਰਸਤ ਵੀ
ਅੱਜ ਵੀ ਉਹ ਮੌਕਾ ਪ੍ਰਸਤ ਲੋਕ ਜਿਹੜੇ ਨੇ, ਉਹਨਾਂ ਨੂੰ ਇਹ ਲੱਗਦਾ ਵਾ ਕਿ ਜੇ ਜਿਹੜੀਆਂ ਅਸੀਂ ਭੌਤਿਕ ਚੀਜ਼ਾਂ ਇਕੱਠੀਆਂ ਕੀਤੀਆਂ, ਜਿਹੜੇ ਸਾਡੇ ਅਹੁਦੇ ਮਿਲੇ ਹੋਏ ਆ, ਕਿਤੇ ਅੰਮ੍ਰਿਤਪਾਲ ਆਇਆ ਵਾ, ਠੀਕ ਹੈ ਜੀ, ਇਹਦੀ ਜੇ ਸਪੋਰਟ ਅਸੀਂ ਕੀਤੀ, ਉਹ ਨਾ ਸਾਥੋਂ ਖੁੱਸ ਜਾਵੇ, ਲੋਕ ਜਾਗ ਨਾ ਜਾਣ।
ਲੋਕ ਜਾਗ ਨਾ ਜਾਣ, ਜਾਗ ਨਾ ਜਾਣ, ਬਸ ਇਹੀ ਹੈ,
ਸਭ ਤੋਂ ਵੱਡੀ ਕਾਰਨ ਇਹ ਵੀ ਇੱਕ ਹੋ ਸਕਦਾ।
ਇਹ ਕਾਰਨ ਹੋ ਸਕਦਾ।
ਕੀ ਤੁਹਾਨੂੰ ਲੱਗਦਾ ਵੀ ਇਹ ਆਉਣ ਵਾਲੇ ਛੇਤੀ ਸਮੇਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਬਾਹਰ ਆ ਸਕਦਾ ਵਾ?
ਦੇਖੋ ਜੀ, ਕਹਿ ਤਾਂ ਰਹੇ ਨੇ ਅੰਮ੍ਰਿਤਪਾਲ ਸਿੰਘ ਨੂੰ, ਪਰ ਫਿਲਹਾਲ ਕਹਿ ਕੁਛ ਨਹੀਂ ਸਕਦੇ, ਇਹਦੇ ਬਾਰੇ ਕਹਿ ਨਹੀਂ ਸਕਦੇ ਕੀ ਸਰਕਾਰਾਂ ਚਾਹੁੰਦੀਆਂ ਕੀ ਨਹੀਂ।
ਤੇ ਜੇ ਇਸ ਤਰੀਕੇ ਦੇ ਨਾਲ ਜਿਵੇਂ ਅੰਮ੍ਰਿਤਪਾਲ ਸਿੰਘ ਦੇ ਨਾਲ ਹੋਈ ਆ, ਮੈਂ ਤੇ ਜ਼ਿਆਦਾ ਦੋਸ਼ੀ ਉਹਦੇ ਵਿੱਚ ਜਿਹੜੇ ਸਾਡੇ ਸਿੱਖ ਆਗੂ ਸਨ ਕਿਸੇ ਵੀ ਸੰਸਥਾਵਾਂ ਨੇ, ਜਿਨ੍ਹਾਂ ਨੇ ਆਪਣੀਆਂ ਛੋਟੀਆਂ-ਛੋਟੀਆਂ ਜਿਹੜੀਆਂ ਵੈਰ ਵਿਰੋਧ ਸੀ ਉਹਨੂੰ ਮੁੱਖ ਰੱਖ ਲਿਆ, ਜਿਹੜੇ ਪੰਥਕ ਮੁੱਦਿਆਂ ਨੂੰ ਅੱਗੇ ਨਹੀਂ ਰੱਖਿਆ, ਉਹ ਅੰਮ੍ਰਿਤਪਾਲ ਦਾ ਉਹਨਾਂ ਨੇ ਵਿਰੋਧ ਕੀਤਾ। ਇਸ ਤਰੀਕੇ ਨਾਲ ਵਿਰੋਧ ਕਰਨਗੇ ਤੇ ਅੱਗੇ ਕੋਈ ਜਿਹੜਾ ਵਾ ਸਿੱਖਾਂ ਨੂੰ ਕੋਈ ਆਗੂ ਮਿਲ ਸਕੇਗਾ?
ਫਿਰ ਦੇਖੋ ਜੀ, ਆਗੂ ਤਾਂ ਆਪਾਂ ਕਹਿੰਦੇ ਕੌਮ ਨੂੰ ਆਗੂ ਚਾਹੀਦਾ, ਵੈਸੇ ਅਸਲ ਦੇ ਵਿੱਚ ਆਗੂ ਤਾਂ ਮਿਲਦੇ ਆ ਪਰ ਸਾਂਭਣੇ ਨਹੀਂ, ਕਿਉਂਕਿ ਆਗੂ ਤਾਂ ਸਾਂਭੇ ਨਹੀਂ ਜਾਂਦੇ, ਆਗੂ ਤਾਂ ਮਿਲ ਜਾਂਦੇ ਸੀ।
ਸਾਂਭੇ ਨਹੀਂ ਜਾਂਦੇ ਸਾਡੇ ਕੋਲ। ਮਤਲਬ ਕਸੂਰਵਾਰ ਤਾਂ ਫਿਰ ਅਸੀਂ ਵੀ ਹੋਏ ਨਾ ਕਿਤੇ ਨਾ ਕਿਤੇ।
ਅਸੀਂ ਹੈਗੇ ਹਾਂ ਜੀ, ਬਿਲਕੁਲ ਹੈਗੇ ਹਾਂ।
ਹਾਂ
ਜਦੋਂ ਅਸੀਂ ਆਪਦੀਆਂ ਆਪ ਲੱਤਾਂ ਖਿੱਚਣ ਲੱਗ ਪਾਵਾਂਗੇ ਤੇ ਨਾ ਕਦੇ ਫਿਰ ਅਸੀਂ ਕਸੂਰਵਾਰ ਹੀ ਹਾਂ।
ਹਾਂ
ਇੱਕ ਪਾਸੇ ਸਾਨੂੰ ਫਿਰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਨਾ, ਤੇ ਜਦੋਂ ਅਸੀਂ ਲੱਤਾਂ ਖਿੱਚਾਂਗੇ ਫਿਰ ਫਿਰ ਕਸੂਰਵਾਰ ਹੈਗੇ ਹੀ ਹਾਂ ਜੀ।
ਹੂੰ
ਫਿਰ ਅਸੀਂ ਕਿਵੇਂ ਕਹਾਂਗੇ ਸਾਨੂੰ ਆਗੂ ਨਹੀਂ?
ਕੁਝ ਲੋਕ, ਇੱਕ ਬਹੁਤ ਵੱਡਾ ਤਬਕਾ, ਉਹ ਇਹ ਕਹਿੰਦਾ ਵੀ ਪਹਿਲ ਪਹਿਲੋਂ ਵਾਲਾ ਸਮਾਂ ਨਹੀਂ ਰਿਹਾ, ਅੱਜ ਹਾਲਾਤ ਬਦਲ ਚੁੱਕੇ ਨੇ, ਅੱਜ ਡੈਮੋਕ੍ਰੇਸੀ ਆ, ਅੱਜ ਲੋਕਤੰਤਰ ਆ, ਮੁਗਲਾਂ ਵਾਲਾ ਸਮਾਂ ਨਹੀਂ ਰਿਹਾ, ਤਾਂ ਅੱਜ ਸਾਨੂੰ ਇਸ ਤਰੀਕੇ ਨਾਲ ਹੀ ਲੜਨਾ ਚਾਹੀਦਾ। ਕੀ ਗੱਲ ਉਹ ਠੀਕ ਕਹਿੰਦੇ ਨੇ ਤੁਹਾਡੇ ਹਿਸਾਬ ਨਾਲ?
ਕਿਸ ਤਰ੍ਹਾਂ ਜੀ?
ਜਿਵੇਂ ਕਿ ਮੁਗਲਾਂ ਦੇ ਸਮੇਂ ਕਹਿੰਦੇ ਵੀ ਉਦੋਂ ਤਾਨਾਸ਼ਾਹੀ ਹੁੰਦੀ ਸੀ, ਸਿੱਖ ਲੜਦੇ ਸਨ ਉਹਨਾਂ ਦੇ ਵਿਰੁੱਧ, ਜਾਂ ਉਦੋਂ ਇੰਨਾ ਜ਼ਿਆਦਾ ਮਤਲਬ ਕਿ ਸਰਕਾਰਾਂ ਤਾਕਤਵਰ ਨਹੀਂ ਸਨ ਹੁੰਦੀਆਂ, ਠੀਕ ਹੈ ਜੀ।
ਹਾਂਜੀ, ਹਾਂਜੀ।
ਅੱਜ ਕਹਿੰਦੇ ਆ ਕਿ ਸਮਾਂ ਬਦਲ ਚੁੱਕਾ ਵਾ, ਹੁਣ ਡੈਮੋਕ੍ਰੇਸੀ ਆ ਚੁੱਕੀ ਆ, ਹੁਣ ਲੋਕਤੰਤਰ ਆ ਚੁੱਕਿਆ ਵਾ। ਸਾਨੂੰ ਜਿੱਦਾਂ ਪੁਰਾਤਨ ਸਿੰਘ ਲੜਦੇ ਹੁੰਦੇ ਆ ਨਾ, ਉਸ ਤਰੀਕੇ ਨਾਲ ਸਾਨੂੰ ਲੜਾਈ ਨਹੀਂ ਲੜਨੀ ਚਾਹੀਦੀ ਜਾਂ ਸਰਕਾਰਾਂ ਦਾ ਵਿਰੋਧ ਨਹੀਂ ਕਰਨਾ ਚਾਹੀਦਾ। ਕੀ ਤੁਹਾਡੇ ਹਿਸਾਬ ਨਾਲ ਇਹ ਉਚਿਤ ਕਹਿੰਦੇ ਨੇ, ਉਹ ਠੀਕ ਕਹਿੰਦੇ ਨੇ ਉਹ ਗੱਲ?
ਦੇਖੋ ਜੀ, ਮੇਰਾ ਤਾਂ ਖਿਆਲ ਇਹ ਆ ਵੀ ਜਿਹੜੀਆਂ ਸਰਕਾਰਾਂ ਦੇ ਨਾਲ ਅੱਜ ਵੀ ਜਿਹੜੇ ਬੰਦੇ ਉਹਨਾਂ ਦੇ ਨਾਲ ਮਿਲੀ ਭੁਗਤ ਦੇ ਨਾਲ ਚੱਲਦੇ ਨੇ, ਹਨਾ, ਤੇ ਉਹ ਕਿਸੇ ਪਾਸੇ ਕੋਈ ਬੇੜੀ ਆ ਉਹ ਤਨ ਪੱਤਰ ਲੱਗਣ ਨਹੀਂ ਦਿੰਦੇ।
ਹੂੰ ਹੂੰ ਹੂੰ
ਉਦੋਂ ਤਾਂ ਚਲੋ ਠੀਕ ਆ, ਮੁਗਲਾਂ ਮੁਗਲ ਚੜ੍ਹ ਕੇ ਹੁੰਦੇ ਰਹੇ, ਅਸੀਂ ਉਹਨਾਂ ਦਾ ਮੁਕਾਬਲਾ ਕਰਦੇ ਰਹੇ। ਗੁਰੂ ਸਾਹਿਬ ਆ, ਉਹਨਾਂ ਨੇ ਜ਼ੁਲਮ ਤੇ ਜ਼ਾਲਮ ਦੇ ਖਿਲਾਫ, ਉਹ ਪਹਿਲਾਂ ਹੀ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ, ਚਾਰ ਜੁਰੂ ਜੁੰਮੇ ਨੂੰ ਬਦੇ ਤਾਂ ਲੜੇ ਹੀ ਨਹੀਂ ਉਹ।
ਹੂੰ ਹਾਂਜੀ ਹਾਂਜੀ, ਨਿਆਂ ਵਾਸਤੇ ਲੜੇ ਨੇ ਹੱਕ।
ਤੇ ਅੱਜ ਵੀ ਜੇ ਅਸੀਂ ਕਹਾਣੀ ਫਿਰ ਉੱਥੇ ਆ ਜਾਂਦੀ ਹੈ, ਆਂਗਲਵਾਂਡੀ ਹੋ ਕੇ ਤੁਰਾਂਗੇ ਨਾ, ਫਿਰ ਉਹੀ ਬੰਦੇ ਜਿਹੜੇ ਸਰਕਾਰਾਂ ਨਾਲ ਪਹਿਲਾਂ ਮਿਲ ਚੁੱਕੇ ਆ, ਉਹਨਾਂ ਨੇ ਸਾਡੀਆਂ ਲੱਤਾਂ ਖਿੱਚਣੀਆਂ, ਉਹਨਾਂ ਨੇ ਸਾਨੂੰ ਅੱਗੇ ਤੁਰਨ ਨਹੀਂ ਦੇਣਾ।
ਹੂੰ ਇੱਕ ਲੋਕਤੰਤਰ ਦੀ ਜਿਹੜੀ ਦੁਹਾਈ ਦਿੱਤੀ ਜਾਂਦੀ ਹੈ, ਜੇ ਲੋਕਤੰਤਰ ਦੇ ਵਿੱਚ ਤੁਹਾਨੂੰ ਨਿਆਂ ਹੀ ਨਹੀਂ ਮਿਲ ਪਾ ਰਿਹਾ, ਤੁਹਾਨੂੰ ਸਮਝਿਆ ਨਹੀਂ ਜਾ ਰਿਹਾ ਵੀ ਤੁਸੀਂ ਤੁਸੀਂ ਵੀ ਮਤਲਬ ਕਿ ਦੇਸ਼ ਦੇ ਨਾਗਰਿਕ ਹੋ, ਤੇ ਫਿਰ ਲੋਕਤੰਤਰ ਦਾ ਮਤਲਬ ਕੀ ਰਹਿ ਜਾਂਦਾ? ਮਤਲਬ ਵੀ ਕੋਈ ਨਹੀਂ ਲੋਕਤੰਤਰ ਦਾ। ਫਿਰ ਤਾਨਾਸ਼ਾਹੀ ਤੇ ਲੋਕਤੰਤਰ ਦੇ ਵਿੱਚ ਕੋਈ ਫਰਕ ਤਾਂ ਨਾ ਹੋਇਆ। ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਵੀ ਮੁਗਲਾਂ ਦੇ ਸਮੇਂ ਕੁਝ ਹੋਰ ਸਮਾਂ ਸੀ, ਅੱਜ ਹੋਰ ਸਮਾਂ ਸੀ, ਉਹ ਤਾਂ ਮੇਰੇ ਹਿਸਾਬ ਨਾਲ ਫਿਰ ਗਲਤ ਹੋਏ ਵੀ ਉਦੋਂ ਵੀ ਜ਼ੁਲਮ ਦੇ ਵਿਰੁੱਧ ਸਿੱਖ ਲੜਦੇ ਰਹੇ ਨੇ, ਅੱਜ ਵੀ ਜ਼ੁਲਮ ਦੇ ਵਿਰੁੱਧ ਉਹ ਆ ਚੁੱਕ ਰਹੇ ਨੇ,
ਜੀ। ਬਿਲਕੁਲ ਤਾਨਾਸ਼ਾਹੀ ਹੋਈ ਹੈ ਜੀ। ਦੇਖੋ ਫਿਰ ਫਿਰ ਉਹੀ ਕਹਾਣੀ ਆ ਗਈ ਵੀ ਕਸੂਰ ਕੋਈ ਨਹੀਂ ਸੀ, ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ
ਭੇਜਿਆ, ਤੇ ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਜੀ, ਕਿਵੇਂ ਕਹਿ ਸਕਦੇ ਹਾਂ?
ਕਿਵੇਂ ਕਹਿ ਸਕਦੇ ਹਾਂ, ਕਹਾਣੀ ਫਿਰ ਉੱਥੇ ਹੈ।
ਗੱਲ ਤੇ ਉਹੀ ਹੈ ਵੀ ਸਾਨੂੰ ਸਾਡੇ ਜਿਹੜੇ ਸਿੱਖ ਆਗੂ ਨੇ ਜਾਂ ਬੁੱਧੀਜੀਵੀ ਨੇ, ਇਹਨਾਂ ਚੀਜ਼ਾਂ ਦੇ ਉੱਤੇ ਮੰਥਨ ਨਹੀਂ ਕਰ ਰਹੇ ਮੇਰੇ ਹਿਸਾਬ ਨਾਲ।
ਜੀ ਜੀ ਬਿਲਕੁਲ ਬਿਲਕੁਲ।
ਤੁਹਾਨੂੰ ਕੋਈ ਲੱਗਦਾ ਵਾ ਵੀ ਇਸ ਚੀਜ਼ ਤੇ ਮੰਥਨ ਹੋ ਰਿਹਾ ਵਾ ਵੀ ਸਾਡੀਆਂ ਅਸਲ ਸਮੱਸਿਆਵਾਂ ਕੀ ਨੇ, ਸਾਡੀ ਪ੍ਰੋਬਲਮਸ ਕੀ ਨੇ ਅਸਲ 'ਚ, ਸਿੱਖ ਜਿਹੜੀਆਂ ਮਤਲਬ ਜੜ੍ਹ ਕੀ ਹੈ ਸਿੱਖਾਂ ਦੀ ਸਮੱਸਿਆਵਾਂ ਦੀ, ਇਹ 'ਤੇ ਮੰਥਨ ਕੋਈ ਕਰਨ ਵਾਲੇ ਅੱਜ ਦੀ ਤਰੀਕ ਦੇ ਵਿੱਚ ਕੋਈ ਥਿੰਕ ਟੈਂਕ ਹੈਗੇ ਨੇ ਸਿੱਖਾਂ ਕੋਲ, ਬੁੱਧੀਜੀਵੀ ਹੈਗੇ ਨੇ?
ਬੁੱਧੀ ਜੀਵਨ ਵੈਸੇ ਜੀ ਕਰਨਾ ਚਾਹੀਦਾ, ਬੈਠ ਕੇ ਆਪਸ ਦੇ ਵਿੱਚ ਵਿਚਾਰ ਕਰਨੀ ਚਾਹੀਦੀ ਹੈ। ਬੁੱਧੀਜੀਵੀ ਤਾਂ ਚਲੋ ਅੱਜ ਕੱਲ੍ਹ ਆਉਂਦੇ ਨੇ ਆਪਣੇ ਕੋਲ, ਲਾਈਵ ਹੀ ਚੱਲਦਾ, ਬੁੱਧੀਜੀਵੀ ਬੈਠਦੇ ਨੇ ਆਪਸ ਦੇ ਵਿੱਚ, ਇਹਨਾਂ ਦੀ ਗੱਲਬਾਤ ਹੁੰਦੀ ਹੈ ਤੇ ਕਰਨੀ ਵੀ ਚਾਹੀਦੀ ਹੈ ਇਹਨਾਂ ਨੂੰ।
ਭਾਈ ਜਸਵਿੰਦਰ ਸਿੰਘ ਜੀ, ਆਪ ਜੀ ਆਏ ਹੋ ਯੂਪੀ ਦੇ ਵਿੱਚ, ਪੰਜਾਬ ਤੇ ਉੱਥੋਂ ਨੂੰ ਆਪ ਜੀ ਨੂੰ ਕੀ ਫਰਕ ਮਹਿਸੂਸ ਹੋਇਆ ਇੱਥੇ?
ਪੰਜਾਬ ਤੇ ਯੂਪੀ ਦਾ ਜੀ ਫਰਕ ਤੇ ਕੋਈ ਵੀ ਨਹੀਂ, ਮੈਨੂੰ ਤਾਂ ਵੈਸੇ ਬਹੁਤਾ ਨਹੀਂ ਲੱਗਾ, ਕਿਉਂਕਿ ਉੱਧਰ ਵੀ ਤਕਰੀਬਨ ਤਕਰੀਬਨ ਸਾਰੇ ਪੰਜਾਬ ਚੋਂ ਉੱਠ ਕੇ ਚਲੋ ਇੱਧਰ ਆਏ ਨੇ ਸਿੱਖ ਜਿੰਨੇ ਵੀ ਨੇ, ਹਨਾ।
ਹੂੰ
ਇਹਨਾਂ ਨੇ ਵੀ ਬੜੀ ਮੁਹੱਬਤ ਕੀਤੀ ਹੈ। ਫਿਰ ਜਿੰਨਾ ਇਹਨਾਂ ਨੇ ਬੈਠ ਕੇ ਇਤਿਹਾਸ ਸੁਣਿਆ, ਬੜੀ ਇਕਾਗਰਤਾ ਦੇ ਨਾਲ ਸੁਣਿਆ, ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਇਹਨਾਂ ਨੂੰ ਵੀ ਉਹ ਇਤਿਹਾਸ ਸੁਣਨ ਦਾ ਜਿਹੜਾ ਉਹ ਆਨੰਦ ਇਹਨਾਂ ਨੇ ਮਾਣਿਆ।
ਹੂੰ ਹੂੰ
ਤੇ ਗੁਰੂ ਸਾਹਿਬਾਂ ਦੀ ਅੱਜ ਵੀ ਇੱਧਰ ਕਿਰਪਾ ਯੂਪੀ ਦੇ ਵਿੱਚ, ਸਾਰਿਆਂ ਦੀ ਕਿਰਪਾ। ਤੇ ਮੇਰਾ ਖਿਆਲ ਉੱਥੇ ਵੀ ਜਦੋਂ ਸੰਗਤ ਆਉਂਦੀ ਹੈ ਤੇ ਬੜਾ ਪਿਆਰ ਦੇ ਨਾਲ, ਇਕਾਗਰਤਾ ਦੇ ਨਾਲ ਸੁਣਦੀ ਹੈ।
ਭਾਈ ਸਾਹਿਬ ਜੀ, ਕਾਫੀ ਲ- ਗੱਲਾਂ ਆਪਣੀਆਂ ਕਾਫੀ ਲੰਮੀਆਂ ਹੋ ਗਈਆਂ ਨੇ। ਮੈਂ ਆਪ ਜੀ ਤੋਂ ਆਖਰੀ ਦੋ ਸ਼ਬਦ ਸੁਣਨਾ ਚਾਹਾਂਗੇ। ਆਪ ਜੀ ਇੱਥੋਂ ਦੀਆਂ ਸੰਗਤਾਂ ਨੂੰ ਜਾਂ ਬਿਲਾਸਪੁਰ ਦੀਆਂ ਸੰਗਤਾਂ ਨੂੰ, ਸਾਡੇ ਯੂਪੀ ਦੀਆਂ ਸੰਗਤਾਂ ਨੂੰ ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹ ਹੈ ਜੀ, ਗੁਰੂ ਸਾਹਿਬਾਨ ਦੀ ਬੜੀ ਕਿਰਪਾ ਹੈ, ਅਪਾਰ ਕਿਰਪਾ ਹੈ, ਕਿਉਂਕਿ ਮੈਂ ਯੂਪੀ ਪਹਿਲੀ ਵਾਰ ਆਇਆ, ਮੈਂ ਦੇਖਿਆ ਵੀ ਬਹੁਤ ਅ, ਖੁਸ਼ੀ ਦੇ ਨਾਲ ਆਪਸ ਦੇ ਵਿੱਚ ਭਾਈਚਾਰਾ ਰਲ ਕੇ ਇਹ ਸਮਾਗਮ ਕਰਦਾ ਹੈ ਤੇ ਖੁਸ਼ੀ ਹੋਈ, ਸਾਰੇ ਰਲ ਕੇ ਕਰਦੇ ਆ। ਬਸ ਮੇਰਾ ਆਖਰੀ ਸੁਨੇਹਾ ਸੰਗਤ ਨੂੰ ਇਹੀ ਹੈ ਕਿ ਆਪਾਂ ਇਸੇ ਤਰ੍ਹਾਂ ਰਲ ਮਿਲ ਕੇ ਹੋਰ ਵੀ ਗੁਰੂ ਦੀ ਯਾਦ ਦੇ ਵਿੱਚ ਜੁੜੀਏ, ਸਮਾਗਮ ਕਰਾਈਏ, ਗੁਰੂ ਵਾਲੇ ਬਣੀਏ, ਗੁਰੂ ਵੱਲ ਨੂੰ ਕਦਮ ਜਿਹੜਾ ਉਹ ਵਧਾਈਏ, ਕਿਉਂਕਿ ਚਰਨ ਸ਼ਰਨ ਗੁਰ ਇੱਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇਸ ਵਾਸਤੇ ਗੁਰੂ ਵਾਲੇ ਬਣੀਏ। ਗੁਰੂ ਗੁਰੂ ਗੁਰ ਕਰਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ, ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਮ ਬੁਰਾ। ਤੇ ਮੈਂ ਆਪਸੀ ਤੁਹਾਡੀ ਭਾਈਚਾਰੇ ਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਦਾ ਹਾਂ ਤੇ ਤੁਸੀਂ ਚੈਨਲ ਤੇ ਲਾਈਵ ਕਰ ਰਹੇ ਹੋ, ਤੁਹਾਡੀ ਵੀ ਚੜ੍ਹਦੀ ਕਲਾ ਦੀ ਅਰਦਾਸ, ਦਾਤਾ ਕਿਰਪਾ ਕਰੇ। ਬਸ ਆਪਾਂ ਇਸੇ ਤਰ੍ਹਾਂ ਗੁਰੂ ਦੀਆਂ ਯਾਦਾਂ, ਸਾਡੇ ਜਿਹੜੇ ਸਿੱਖ ਆ, ਉਹ ਸ਼ਹੀਦਾਂ ਦੀਆਂ ਯਾਦਾਂ ਉਹ ਵੱਧ ਚੜ੍ਹ ਕੇ ਮਨਾਉਂਦੇ ਰਹੀਏ ਤੇ ਗੁਰੂ ਦੇ ਨਾਲ ਜੁੜੀਏ। ਬਸ ਇਹੀ ਸੁਨੇਹਾ ਜੀ, ਗੁਰੂ ਨਾਲ ਜੁੜੋ।
ਧੰਨਵਾਦ ਜੀ। ਇਹ ਸਨ ਭਾਈ ਜਸਵਿੰਦਰ ਸਿੰਘ ਜੀ ਬਾਗੀ, ਜਿਹੜੇ ਪੰਜਾਬ ਤੋਂ ਵਿਸ਼ੇਸ਼ ਤੌਰ ਕੇ ਅ, ਵਿਸ਼ੇਸ਼ ਤੌਰ ਤੇ ਚੱਲ ਕੇ ਯੂਪੀ ਦੇ ਵਿੱਚ ਆਏ ਨੇ। ਜਿਵੇਂ ਕਿ ਇਹਨਾਂ ਦੇ ਨਾਮ ਦੇ ਨਾਲ ਬਾਗੀ ਆ, ਮੈਂ ਕਹਿਣਾ ਚਾਹਾਂਗਾ ਵੀ ਖਾਲਸਾ ਹਮੇਸ਼ਾ ਬਾਗੀ ਰਹਿੰਦਾ। ਗੁਰੂ ਸਾਹਿਬ ਨੇ ਖੰਡੇ ਬਾਟੇ ਦੀ ਪੌਲੀ ਇਹੋ ਜਿਹੀ ਸਿਖਾ ਛੱਡੀ ਆ ਕਿ ਖਾਲਸੇ ਦੇ ਹਮੇਸ਼ਾ ਵਿਚਾਰ ਵੀ ਬਾਗੀ ਰਹਿੰਦੇ ਨੇ ਤੇ ਹਕੂਮਤ ਕੋਈ ਵੀ ਸਾ- ਅ, ਕੋਈ ਵੀ ਹੋਵੇ, ਕਿਸੇ ਸਮੇਂ ਦੀ ਹੋਵੇ, ਕੋਈ ਵੀ ਕਿਹੜਾ ਵੀ ਦੇਸ਼ ਖੰਡ ਹੋਏ, ਕਿਹੜਾ ਵੀ ਦੇਸ਼ ਕਾਲ ਹੋਏ, ਹਮੇਸ਼ਾ ਖਾਲਸੇ ਦਾ ਜਿਹੜਾ ਵਾ ਬਾਗੀ ਹੀ ਰਹੇਗਾ, ਕਿਉਂਕਿ ਸਾਨੂੰ ਗੁੜ੍ਹਤੀ ਇਦਾਂ ਦੀ ਮਿਲੀ ਆ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।